ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਸੇਖੋਂ ਸਟੱਡ ਫਾਰਮ ਪਿੰਡ bhainiwarring ਦਾ ਇੱਕ ਤਾਂ ਮਾਰਵਾੜੀ ਵਛੇਰਾ ਦਿਖਾਉਣਾਗਾ ਜ਼ੋਰਾ, ਜਿਹੜਾ ਸਾਹਮਣੇ ਝੂਮ ਕੇ ਤੁਰਿਆ ਆਉਂਦਾ ਗਾ। ਮਾਰਕਾ ਦੇਖੋ ਯਾਰ, ਕਿੰਨੇ ਰੰਗ ਸ਼ਾਨਦਾਰ ਭਰੇ ਗਏ ਆ ਪ੍ਰਮਾਤਮਾ ਬੰਨੀਓ ਇਹਦੇ 'ਚ। ਤਿੰਨ ਪੈਰ ਇਹਦੇ ਇੱਕੋ ਜਿਹੇ ਚਿੱਟੇ ਆ ਤੇ ਮੱਥੇ ਤੇ ਬਹੁਤ ਜ਼ਿਆਦਾ ਸੋਹਣਾ ਬਲੇਜ ਆ। ਚੌਂਹਠ ਪਲੱਸ ਬਾਈ ਵਰਗੇ ਦੱਸਦੇ ਆ ਵੀ ਇਹਦੀ ਹਾਈਟ ਹੋ ਗਈ ਤੇ ਕੰਨਗੋ ਘੋੜੇ ਦਾ ਬੱਚਾ ਇਹ, ਗ੍ਰੇਟ ਗੈਂਬਲਰ ਦਾ ਪੋਤਾ ਗਾ। ਇੱਕ ਤਾਂ ਬਾਈ ਵਰਗਿਆਂ ਨੇ ਇਹਦੀ ਸਟੱਡ ਸਰਵਿਸ ਓਪਨ ਕਰਨੀ ਆ। ਇੱਕ ਵਛੇਰਾ ਆਪਾਂ ਤੁਹਾਨੂੰ ਹੋਰ ਦਿਖਾਵਾਂਗੇ, ਉਹ ਇਹਦੇ ਨਾਲ ਉਮਰ 'ਚ ਤਿੰਨ ਚਾਰ ਮਹੀਨੇ ਮੇਰਾ ਖਿਆਲ ਆ ਬਾਈ ਦੱਸਦੇ ਸੀ ਜਿਵੇਂ ਛੋਟਾ ਹੈਗਾ, ਪਰ ਉਹ ਕੱਦ ਦੇ ਵਿੱਚ ਬਹੁਤ ਵੱਡਾ ਹੋ ਗਿਆ। ਸੋ ਉਹਦੇ ਵੀ ਦਰਸ਼ਨ ਕਰਾਉਣੇ ਆ। ਪਹਿਲਾਂ ਇਹਦੀ ਤੁਸੀਂ ਚਾਲ ਚੂਲ ਚੈੱਕ ਕਰੋ, ਤੁਰਦਾ ਕਰਦਾ ਜਮਾ ਮੈਂ ਕਹਿਣਾ ਯਾਰ ਝੂਮ ਝੂਮ ਕੇ ਤੁਰਦਾ, ਸਵਾਦ ਲਿਆ ਦਿੰਦਾ ਉੱਤੇ ਬੈਠੇ ਬੰਦੇ ਨੂੰ। ਆ ਬਾਈ ਜਾਕਰ ਹੁਸੈਨ ਬੈਠਾ ਗਾ ਇਹਦੇ ਤੇ ਸਵਾਰ, ਇੰਡੀਆ ਲੈਵਲ ਦਾ ਬੜਾ ਫੇਮਸ, ਜਿਹਨੇ ਇਸ ਘੋੜੇ ਨੂੰ ਤੋਰਿਆ ਗਾ। ਤੇ ਬਣਤਰਾਂ ਕੁਆਲਿਟੀ ਵਾਈਜ਼ ਬਹੁਤ ਜ਼ਿਆਦਾ ਚੰਗਾ ਵਛੇਰਾ ਤਿਆਰ ਹੋਇਆਗਾ। ਇਹਦਾ ਰਿਜ਼ਲਟ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਦੂਜੇ ਵਛੇਰੇ ਕੰਨੀ ਹੁਣ ਝਾਤ ਮਾਰੋ, ਜਿਹੜਾ ਆਹ ਬਾਈ ਵਰਗਿਆਂ ਨੇ ਸਟੱਡ ਸਰਵਿਸ ਵਾਸਤੇ ਓਪਨ ਕੀਤਾ। ਇਹਦਾ ਨਾਂ ਰੱਖਿਆ ਗਾ ਬਾਈ ਨੇ ਅਰਜਨ ਤੇ ਇਹ ਨਵਾਬ ਘੋੜੇ ਦਾ ਬੱਚਾ ਗਾ, ਰਤਨਾਕਰ ਦਾ ਪੋਤਾ ਆ ਗਿਆ, ਨਵਾਬ ਦਾ ਬੱਚਾ ਆ ਗਿਆ ਦੋਸਤੋ। ਤੇ ਇਹ ਛਿਆਹਠੋਂ ਬਾਹਰ ਹਾਈਟ ਕਰ ਗਿਆ, ਛਿਆਹਠ ਇੰਚ ਤੋਂ ਇਹਦੀ ਜਿਹੜੀ ਹਾਈਟ ਆ ਪਾਰ ਹੋ ਗਈ। ਇਹਦੀ ਉਮਰ ਆ ਜਿਹੜੀ ਹਾਲੇ ਤਿੰਨ ਸਾਲ ਤੋਂ ਘੱਟ ਆ ਗਈ ਤੇ ਚੰਗਾ ਕੱਦ ਕਾਠ ਤੇ ਖੁੱਲੀ ਬਾਡੀ ਦਾ ਵੱਡਾ ਘੋੜਾ ਬਣ ਕੇ ਇਹਨੇ ਤਿਆਰ ਹੋਣਾਗਾ। ਬਾਕੀ ਬਣਤਰਾਂ 'ਚ ਵੀ ਕੋਈ ਤੋੜ ਨਹੀਂ ਇਹਦਾ। ਮੂੰਹ ਮਾਂ ਦਾ ਬੜਾ ਪਤਲਾ, ਗਰਦਨ ਬੜੀ ਲੰਮੀ ਆ, ਕੰਨ ਸ਼ੌਕੀਨ ਆ। ਇਹਦੇ ਵੀ ਤੁਹਾਨੂੰ ਆਪਾਂ ਦੱਸਾਂਗੇ ਵੀ ਸਟੱਡ ਸਰਵਿਸ ਦੀ ਫੀਸ ਕਿੰਨੀ ਰੱਖੀ ਆ ਬਾਈ ਵਰਗਿਆਂ ਨੇ। ਤੇ ਆਹ ਚਾਰ ਪੰਜ ਜਾਨਵਰ ਇਹਨਾਂ ਨੇ ਕਰਨੇ ਆ ਸੇਲ। ਤਿੰਨ ਘੋੜੀਆਂ ਤਾਂ ਸੂਈਆਂ ਵੀਆਂ ਨੇ ਤੇ ਇੱਕ ਆ ਮੱਝੂ ਕੇ ਬਲੱਡ ਲਾਈਨ ਦੀ ਵਛੇਰੀ ਆ ਦੋਸਤੋ, ਤੇ ਇਹ ਵੀ ਵੇਚਣੀ ਆਗੀ। ਸੋ ਨਿਗਾਹ ਮਾਰ ਲਓ। ਬਾਕੀ ਇੰਟਰਵਿਊ ਦੇ ਵਿੱਚ ਬਾਈ ਬਲਵੰਤ ਦੇ ਨਾਲ ਆਪਾਂ ਗੱਲਬਾਤ ਕਰਕੇ ਸਾਰੀ ਡਿਟੇਲ ਤੁਹਾਨੂੰ ਦਿੰਨੇ ਆ। ਘੋੜੀਆਂ ਨੇ ਜਿਹੜੀਆਂ ਤੋਰੇ ਤੂਰੇ ਦੇ ਹੱਕ ਨੂੰ ਬੜੀਆਂ ਕਾਇਮ ਆ, ਬਾਕੀ ਬਰੀਡਿੰਗ ਵਾਸਤੇ ਬਹੁਤ ਚੰਗੀਆਂ ਨੇ। ਪੱਕੇ ਰੰਗ ਨੇ ਘੋੜੀਆਂ ਦੇ, ਸਾਊ ਸ਼ਰੀਫ ਘੋੜੀਆਂ ਨੇ, ਵਧੀਆ ਸਮੀਆਂ ਵੀਆਂ ਪਲੀਆਂ ਵੀਆਂ ਘੋੜੀਆਂ ਨੇ ਤੇ ਮਗਰ ਅੱਠ ਅੱਠ ਦਸ ਦਸ ਦਿਨਾਂ ਦੇ ਬੱਚੇ ਆ ਇਹਨਾਂ ਦੇ। ਸੋ ਤਸੱਲੀ ਨਾਲ ਤੁਸੀਂ ਇਹ ਘੋੜੀਆਂ ਵੀ ਖਰੀਦ ਸਕਦੇ ਹੋ। ਤੇ ਆਹ ਖਲੀਫੇ ਦੀ ਬੱਚੀ ਇੱਕ ਚੰਗੀ ਹਾਈਟ ਕਰਨ ਵਾਲੀ ਬਹੁਤ ਵੱਡੀ ਵਛੇਰੀ ਬਣੂ, ਇਹ ਵੀ ਸੈੱਟ ਬਾਈ ਨੇ ਸੇਲ ਕਰਨਾਗਾ। ਸੋ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਬਾਈ ਬਲਵੰਤ ਵੈਸੇ ਫੋਰਨ ਦੇ ਵਿੱਚ ਰਹਿੰਦਾ ਹੈਗਾ, ਇਹਨੇ ਜਾਨਵਰ ਤਕਰੀਬਨ ਸਾਰੇ ਹੀ ਸੇਲ ਕਰਨੇ ਆ।
ਬਛੇਰੇ ਆ ਜਿਹੜੇ ਵੈਸੇ ਤਾਂ ਸਟੱਡ ਸਰਵਿਸ ਵਾਸਤੇ ਓਪਨ ਕੀਤੇ ਆ, ਤੇ ਜੇ ਕਿਸੇ ਭਰਾ ਦੀ ਸਲਾਹ ਬਣਦੀ ਆ ਤੇ ਤੁਸੀਂ ਵਿਚਾਰ ਬਣਦਾ ਤਾਂ ਬਛੇਰੇ ਖਰੀਦ ਵੀ ਸਕਦੇ ਹੋ ਘੋੜੇ ਆ ਜਿਹੜੇ। ਤੇ ਬਾਕੀ ਆ ਘੋੜੀਆਂ ਤਾਂ ਸੇਲ ਹੈਗੀਆਂ ਹੀ ਨੇ। ਨੰਬਰ ਕਰ ਲਿਓ ਨੋਟ, ਡਿਟੇਲ ਸਾਰੇ ਜਾਨਵਰਾਂ ਦੀ ਇਕੱਲੇ ਇਕੱਲੇ ਦੀ ਬਾਈ ਤੁਹਾਨੂੰ ਇੰਟਰਵਿਊ ਦੇ ਵਿੱਚ ਦੱਸੂਗਾ, ਧਿਆਨ ਨਾਲ ਸੁਣ ਲਿਓ। ਤੇ ਜਿਨ੍ਹਾਂ ਨੇ ਸਟੱਡ ਸਰਵਿਸ ਲੈਣੀ ਆ, ਜਿੰਨਾ ਟਾਈਮ ਘੋੜੇ ਬਾਈ ਦੇ ਫਾਰਮ ਦੇ ਉੱਤੇ ਖੜੇ ਆ ਉਹਨਾਂ ਟਾਈਮ ਤੁਸੀਂ ਸਟੱਡ ਸਰਵਿਸ ਵੀ ਲੈ ਸਕਦੇ ਹੋ। ਤੇ ਘੋੜੀਆਂ ਨੇ ਜਿਹੜੀਆਂ ਵਿਕਾਊ ਚੰਗੀਆਂ ਬਹੁਤ ਨੇ, ਇਹਨਾਂ ਕੰਨੀ ਵੀ ਗੌਰ ਕਰ ਲਿਓ। ਰਾਏਕੋਟ ਦੇ ਨੇੜੇ ਪਿੰਡ ਪੈ ਜਾਂਦਾ ਗਾ bhainiwarring, ਬਲਵੰਤ ਬਾਈ ਦਾ ਨਾਂ ਗਾ, ਸੇਖੋਂ ਸਟੱਡ ਫਾਰਮ ਆ ਬਾਈ ਦਾ। ਨੰਬਰ ਆਪਾਂ ਦੇ ਤੇ ਦੋ ਸਕਰੀਨ ਦੇ ਉੱਤੇ, ਤੇ ਇਹਨਾਂ ਚੋਂ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਦੀ ਗੱਲਬਾਤ ਆ ਜਿਹੜੀ ਉਹ ਆਪਾਂ ਬਾਈ ਬਲਵੰਤ ਦੇ ਨਾਲ ਸਾਂਝੀ ਕਰਦੇ ਹਾਂ। ਆਜੋ ਫਿਰ ਕਰੀਏ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ ਆਪਣੇ ਨਾਲ ਫੇਸਬੁੱਕ ਪੇਜ ਜਾਂ YouTube channel PENDU ZIMIDAAR ਦੇ ਰਾਹੀਂ ਜੁੜੇ ਹੋਏ ਆ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਤਾਂ ਦੋ ਮਾਰਵਾੜੀ ਸਟੈਲੀਅਨ ਦਿਖਾਉਣੇ ਆ, ਤੇ ਬਾਕੀ ਬਾਈ ਜੀ ਦੇ ਕੋਲੇ ਆ ਜਿਹੜੇ ਕੁਛ ਕੁ ਘੋੜੀਆਂ ਸੇਲ ਵਾਲੀਆਂ ਵੀ ਹੈਗੀਆਂ ਨੇ ਮਾਰਵਾੜੀ। ਤੇ ਅੱਜ ਆਪਾਂ ਰਾਏਕੋਟ ਦੇ ਨੇੜੇ ਪਿੰਡ ਪੈਂਦਾ ਗਾ bhainiwarring. ਜਦੋਂ ਆਪਾਂ ਰਾਏਕੋਟ ਤੋਂ ਮਲੇਰਕੋਟਲਾ ਰੋਡ ਨੂੰ ਜਾਂਦੇ ਆ ਤਾਂ ਰਸਤੇ ਦੇ ਵਿੱਚ ਪਹਿਲਾ ਪਿੰਡ ਆਉਂਦਾ ਗਾ ਰਾਏਕੋਟ ਤੋਂ ਬਾਅਦ, ਤਕਰੀਬਨ ਤਿੰਨ ਕੁ ਕਿਲੋਮੀਟਰ ਮੇਨ ਰੋਡ ਦੇ ਉੱਤੇ। ਸੋ ਆਪਣੇ ਨਾਲ ਵੀਡੀਓ ਦੇ ਵਿੱਚ ਅੱਜ ਗੱਲਬਾਤ ਦੇ ਦੌਰਾਨ ਬਾਈ balwantsekhon ਜੀ ਹੋਣਗੇ। ਸੇਖੋਂ ਸਟੱਡ ਫਾਰਮ ਦੇ ਉੱਤੇ ਬੈਠੇ ਆਪਾਂ, ਤੇ ਬਹੁਤ ਚੰਗੇ ਦੋ ਸਾਹਣ ਘੋੜੇ ਬਾਈ ਦੇ ਫਾਰਮ ਦੇ ਉੱਤੇ ਤਿਆਰ ਹੋਏ ਵੇ ਆ, ਜਿਨ੍ਹਾਂ ਦੀ ਸਟੱਡ ਸਰਵਿਸ ਵੀ ਓਪਨ ਕੀਤੀ ਵੀ ਆ। ਬਾਕੀ ਜਿਹੜੇ ਸੇਲ ਪਰਚੇਜ ਵਾਲੇ ਜਾਨਵਰ ਆ, ਜਿਹੜੀਆਂ ਘੋੜੀਆਂ ਬਾਈ ਦਾ ਕੋਈ ਵਪਾਰ ਵਾਲਾ ਕੰਮ ਹੈ ਨਹੀਂ, ਬਰੀਡਿੰਗ ਦੇ ਤੌਰ ਤੇ ਘੋੜੀਆਂ ਰੱਖੀਆਂ ਵੀਆਂ ਨੇ, ਅੱਗੇ ਉਹ ਘੋੜੀਆਂ ਨੇ ਬੱਚੇ ਦਿੱਤੇ ਆ। ਸੋ ਉਹਨਾਂ ਦੇ ਵਿੱਚੋਂ ਜੋ ਵੀ ਜਾਨਵਰ ਸੇਲ ਕਰਨੇ ਆ ਬਾਈ ਨੇ, ਉਹਨਾਂ ਬਾਰੇ ਵੀ ਗੱਲਬਾਤ ਸਾਰੀ ਬਾਈ ਬਲਵੰਤ ਆਪਣੇ ਨਾਲ ਕਲੀਅਰ ਕਰਨਗੇ। ਤੇ ਪਹਿਲਾਂ ਬਾਈ ਜੀ ਦਾ ਆਪਾਂ ਕਰਦੇ ਹਾਂ ਸਵਾਗਤ। ਬਾਈ ਸਤਿ ਸ਼੍ਰੀ ਅਕਾਲ ਜੀ ਬਲਵੰਤ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਪਹਿਲਾਂ ਬਾਈ ਬਲਵੰਤ, ਜਿਵੇਂ ਮੈਂ ਭਰਾਵਾਂ ਨੂੰ ਦੱਸ ਕੇ ਹਟਿਆ ਵੀ ਇਹ ਜਿਹੜਾ ਆਪਣੇ ਫਾਰਮ ਦਾ ਨਾਂ ਤੁਸੀਂ ਰੱਖਿਆ ਵੀ ਸੇਖੋਂ ਸਟੱਡ ਫਾਰਮ ਹਨਾ, ਕਿਉਂਕਿ ਤੁਹਾਡਾ ਗੋਤ ਆ ਬਾਈ, ਸਰਨੇਮ ਆ ਹਨਾ ਸੇਖੋਂ, ਤੇ ਪਿੰਡ ਇਹ ਆਪਣਾ ਰਾਏਕੋਟ ਦੇ ਬਿਲਕੁਲ ਨਾਲ ਹੀ ਪੈ ਜਾਂਦਾ, ਪਹਿਲਾ ਪਿੰਡ।
ਹਾਂਜੀ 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 ਰਾਏਕੋਟ ਤੋਂ ਹਾਂ ਪਹਿਲਾ ਪਿੰਡ ਹੀ ਆ ਜਾਂਦਾ ਜੀ।
ਬਾਈ ਕਿੰਨਾ ਕੁ ਟਾਈਮ ਹੋ ਗਿਆ ਬਾਈ ਬਲਵੰਤ ਤੁਹਾਨੂੰ ਇਸ ਕਿੱਤੇ ਦੇ ਵਿੱਚ, ਜਾਂ ਕਹਿ ਲਓ ਇਹ ਸ਼ੌਂਕ ਜਿਹੜਾ ਤੁਸੀਂ ਪਾਲਿਆ, ਕਿੰਨਾ ਕੁ ਟਾਈਮ ਪਹਿਲਾਂ ਤੁਸੀਂ ਜਾਨਵਰ ਰੱਖਣ ਲੱਗੇ ਸੀ?
ਪਹਿਲਾਂ ਤਾਂ ਬਾਈ ਮੈਂ ਰੱਖਦਾ ਹੁੰਦਾ ਸੀ ਨਾ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਮੈਂ ਰੱਖਦਾ ਹੁੰਦਾ ਸੀ, ਚੰਬੀਆਂ ਦੀਆਂ ਕੁੜੀਆਂ ਇੱਕ ਦੋ ਰੱਖਦਾ ਹੁੰਦਾ ਸੀਗਾ, ਮਾੜਾ ਮੋਟਾ ਸ਼ੌਂਕ ਜਿਹਾ ਸੀਗਾ। ਉਦੋਂ ਮੁੜ ਕੇ ਮੇਰਾ ਬਾਹਰ ਦਾ ਬਣ ਗਿਆ ਸੀਗਾ ਅਤੇ ਫਿਰ ਉਦੋਂ ਮੈਂ ਉਹ ਵੇਚਤੀਆਂ ਸੀਗੀਆਂ ਅਤੇ ਉਦੋਂ ਮੁੜ ਕੇ ਫਿਰ ਦੁਬਾਰੇ ਫਿਰ ਦੋ ਹਜ਼ਾਰ ਇੱਕੀ ਦੇ ਵਿੱਚ ਮੈਂ ਦੁਬਾਰੇ ਫੇਰ ਲਈਆਂ ਸੀਗੀਆਂ ਅਤੇ ਉਦੋਂ ਮੁੜ ਕੇ ਫਿਰ ਇੱਧਰ ਆ ਗਿਆ, ਫਾਰਮ ਜਿਹਾ ਪਾਲਿਆ ਸੀਗਾ।
ਹਾਂਜੀ ਬਾਈ। ਹਾਂ ਹਾਂ। ਅੱਛਾ ਬਾਈ, ਠੀਕ ਹੈ ਬਾਈ,
ਬਸ ਫਿਰ ਉਦੋਂ ਮੁੜ ਕੇ ਥੋੜ੍ਹੇ ਜਾਨਵਰ ਵੱਧ ਗਏ।
ਠੀਕ ਹੈ ਬਾਈ।
ਹਾਂਜੀ
ਆ ਪਿਛਲੇ ਸਾਲ ਵੀ ਬਾਈ ਆਪਾਂ ਇੱਕ ਲਾਸਟ ਵੀਡੀਓ ਕੀਤੀ ਸੀ ਜੋ ਤੁਹਾਡੀ ਮੈਨੂੰ ਉਧਰੋਂ ਕਾਲ ਆਈ ਸੀ ਬਾਈ, ਉਦੋਂ ਤਿੰਨ ਚਾਰ ਜਾਨਵਰ ਤੁਸੀਂ ਸੇਲ ਕਰਨੇ ਸੀ, ਉਦੋਂ ਆਪਾਂ ਵੀਡੀਓ ਕੀਤੀ ਸੀ ਹਨਾ ਉਹਨਾਂ ਦੀ, ਤੇ ਮਿਲੇ ਆਪਾਂ ਹੁਣ ਪਹਿਲੀ ਵਾਰ ਆ, ਫੋਨ ਤੇ ਗੱਲਬਾਤ ਆਪਣੀ ਹੁੰਦੀ ਰਹਿੰਦੀ ਸੀ ਬਾਈ।
ਹਾਂਜੀ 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 ਹਾਂਜੀ। ਹਾਂਜੀ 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 ਬਾਈ ਜੀ, ਹਾਂਜੀ।
ਤੇ ਜਿਹੜੇ ਬਾਈ ਆਪਣੇ ਫਾਰਮ ਦੇ ਉੱਤੇ ਦੋ ਸਟੈਲੀਅਨ ਖੜੇ ਆ, ਮਾਰਵਾੜੀ ਘੋੜੇ ਜੋ ਤਿਆਰ ਹੋਏ ਆ ਬਛੇਰੇ, ਜਿਨ੍ਹਾਂ ਦੀ ਆਪਾਂ ਅੱਜ ਸਟੱਡ ਸਰਵਿਸ ਨੂੰ ਓਪਨ ਕੀਤੀ ਆ, ਕੁਛ ਕੁ ਘੋੜੀਆਂ ਤੁਸੀਂ ਪਹਿਲਾਂ ਮਿਲਾਈਆਂ ਵੀ ਨੇ, ਇਹਨਾਂ ਬਾਰੇ ਪਹਿਲਾਂ ਆਪਾਂ ਗੱਲਬਾਤ ਕਰ ਲਈਏ ਹਨਾ।
ਹਾਂਜੀ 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 ਠੀਕ ਹੈ ਜੀ।
ਜਿਹੜਾ ਆਪਣਾ ਬਾਈ ਮੰਨ ਲਓ ਵੀ ਵੱਡਾ ਵਛੇਰਾ, ਮੇਰਾ ਖਿਆਲ ਉਹੀ ਵੱਡਾ ਜਿਹਦਾ ਨਾਂ ਅਰਜਨ ਰੱਖਿਆ ਆਪਾਂ, ਉਹ ਛੋਟਾ ਬਾਈ।
ਹਾਂਜੀ ਹਾਂਜੀ। ਨਹੀਂ ਨਹੀਂ, ਉਹ ਛੋਟਾ ਹੈਗਾ, ਜਿਹੜਾ ਮੱਥੇ ਬਲੇਜ ਵਾਲਾ ਨਾ, ਉਹ ਥੋੜ੍ਹਾ ਉਮਰ ਦੇ ਵਿੱਚ ਤਿੰਨ ਚਾਰ ਮਹੀਨੇ ਵੱਡਾ ਹੈਗਾ।
ਠੀਕ ਹੈ ਬਾਈ।
ਜਿਹੜਾ ਮੱਥੇ ਬਲੇਜ ਵਾਲਾ, ਉਹਦੇ ਤਿੰਨ ਪੈਰ ਚਿੱਟੇ ਆ ਤੇ ਮੱਥੇ ਬਲੇਜ ਆ, ਤੇ ਉਹਦੀ ਉਮਰ ਹੈਗੀ ਆ ਤਿੰਨ ਸਾਲ ਤਕਰੀਬਨ ਇੱਕ ਮਹੀਨਾ, ਤੇ ਕੱਦ ਹੈਗਾ ਉਹਦਾ ਤਕਰੀਬਨ ਸਾਢੇ ਚੌਂਹਠ ਇੰਚ।
ਹਾਂਜੀ ਬਾਈ। ਠੀਕ ਹੈ ਬਾਈ। ਹੂੰ।
ਤੇ ਉਹ ਹੈਗਾ ਜਿਵੇਂ ਕੰਨਗੋ ਘੋੜੇ ਦਾ ਤੇ ਗੈਂਬਲਰ ਦਾ ਪੋਤਾ ਹੈਗਾ, ਅਲੀਸਾਨ ਲੈਣ ਦਾ।
ਠੀਕ ਹੈ ਬਾਈ।
ਹਾਂਜੀ ਹਾਂਜੀ। ਮਾਂ ਉਹਦੀ ਅਨਨੋਨ ਸੀਗੀ, ਉਹ ਸੀਗੀ ਸਾਢੇ ਕੁ ਇਕਾਹਠ ਇੰਚ ਦੀ ਘੋੜੀ।
ਹੂੰ, ਇਹ ਬਾਈ ਆਪਣੇ ਫਾਰਮ ਦੇ ਉੱਤੇ ਹੀ ਇੱਥੇ ਬਰੀਡ ਹੋਇਆ ਜਾਂ ਬੱਚਾ ਪਾਲਿਆ ਸੀ ਆਪਾਂ?
ਨਹੀਂ ਨਹੀਂ, ਇਹ ਇਹ ਸੱਤ ਅੱਠ ਕੁ ਮਹੀਨਿਆਂ ਦਾ ਮੈਂ ਲਿਆ ਸੀਗਾ, ਉਹ ਕਾਲੀ ਵਾਲਾ ਪਿੰਡ ਉੱਥੋਂ ਜੱਸੇ ਬਾਈ ਤੋਂ ਲਿਆ ਸੀਗਾ।
ਹੂੰ। ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਉਦੋਂ ਬਾਅਦ ਫਿਰ ਇੱਥੇ ਆਪਾਂ ਤਿਆਰ ਕੀਤਾ ਇਹ, ਤੇ ਅੱਜ ਇੱਕ ਚੰਗਾ ਘੋੜਾ ਬਣ ਕੇ ਤਿਆਰ ਹੋਇਆ ਬਾਈ ਹਨਾ।
ਹਾਂਜੀ ਹਾਂਜੀ। ਹਾਂਜੀ, ਤਿਆਰ ਵਧੀਆ ਹੋ ਗਿਆ ਜੀ।
ਹੂੰ।
ਹਾਂਜੀ ਹਾਂਜੀ।
ਬਾਕੀ ਕਨਫਰਮੇਸ਼ਨ ਬਾਈ ਜੇ ਦੇਖੀਏ ਬਾਈ, ਬੱਚਾ ਸੋਹਣਾ, ਬਾਕੀ ਮਾਰਕਾ ਜਿਵੇਂ ਅੱਜ ਕੱਲ੍ਹ ਟਰੈਂਡ ਚੱਲਦਾ ਮਾਰਵਾੜੀ ਦੇ ਵਿੱਚ, ਮਾਰਵਾੜੀ ਸੌਰੀ ਮਾਰਕਿੰਗ ਨੂੰ ਵੀ ਜ਼ਿਆਦਾ ਪ੍ਰੈਫਰੈਂਸ ਦਿੱਤੀ ਜਾਂਦੀ ਆ, ਉਸ ਹਿਸਾਬ ਨਾਲ ਵੀ ਬੱਚਾ ਸੁਨੱਖਾ ਬਾਈ ਹਨਾ।
ਹਾਂਜੀ ਹਾਂਜੀ। ਬਾਈ ਸੁਨੱਖਾ ਬਸ ਆਪਦੇ ਚੀਜ਼ ਤਾਂ ਹਰੇਕ ਨੂੰ ਵਧੀਆ ਲੱਗਦੀ ਹੁੰਦੀ ਹੈ ਨਾ, ਮਾੜਾ।
ਹੂੰ, ਪਰ ਐਂ ਬਾਈ ਕਮੈਂਟਾਂ ਦੇ ਰਾਹੀਂ ਭਰਾ ਦੱਸ ਦੇਣਗੇ ਆਪਾਂ ਨੂੰ, ਵੀਡੀਓ ਵੀ ਪਰਫੋਰਮ ਬਹੁਤ ਵਧੀਆ ਕੀਤਾ ਉਹਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਮੰਨ ਲਓ ਸਾਂਭ ਸਮਾਈ ਦੇ ਹਿਸਾਬ ਨਾਲ ਜਿਹੜੇ।
ਉਹ ਪ- ਉਹ ਪਹਿਲਾਂ ਤੋਂ ਹੀ ਹੈਗਾ ਥੋੜ੍ਹਾ ਜਿਹਾ ਐਗਰੈਸ਼ਨ ਉਹਦੇ ਵਿੱਚ, ਪਹਿਲਾਂ ਤੋਂ ਚਾਲ ਚੂਲ ਵਾਲੀ ਵਧੀਆ ਉਹਦੀ।
ਹੂੰ।
ਤੇ ਬਾਕੀ ਆਪਾਂ ਚਾਲ ਵੀ ਕਢਾਤਾ, ਉਹ ਜਾਗਰ ਨੇ ਕੱਢਿਆ ਤੇ ਤੁਹਾਨੂੰ ਚਾਲ ਜਾਗਰ ਨੇ ਚੜ ਦਿਖਾਈ ਆ ਤੋਰ ਕੇ ਵੀ, ਤੇ ਚਾਲ ਚੂਲ ਚੰਗੀ ਆ ਉਹਦੇ ਵਿੱਚ।
ਹਾਂਜੀ ਬਾਈ। ਹੂੰ।
ਤੇ ਉਹ ਪਹਿਲਾਂ ਤੋਂ ਹੀ ਉਹਦੇ ਵਿੱਚ, ਇਹ ਨਹੀਂ ਹੈਗਾ ਵੀ ਹੁਣ ਪੈ ਗਈ ਜਾਂ ਕੁਛ ਹੋਰ ਆ, ਪਹਿਲਾਂ ਨਿੱਕਾ ਹੁੰਦੇ ਪੈਰ ਇੰਨਾ ਵਧੀਆ ਚੱਕਦਾ ਉਹ।
ਹਾਂ ਬਾਈ, ਸ਼ੁਰੂ ਦੇ ਵਿੱਚ ਹੀ ਉਹਦਾ ਕਰੰਟ ਆ ਜਿਹੜਾ ਉਹਨਾਂ ਤੋਰੇ ਦੇ ਹੱਕ ਨੂੰ ਬਹੁਤ ਜ਼ਿਆਦਾ ਚੰਗਾ ਪਹਿਲਾਂ ਤੋਂ ਹੀ।
ਹਾਂਜੀ ਹਾਂਜੀ। ਹਾਂ, ਪਹਿਲਾਂ ਤੋਂ ਹੀ ਆ।
ਉਦੋਂ ਜਦੋਂ ਆਪਾਂ ਕੁਛ ਕੁ ਕਲਿੱਪਾਂ ਪਹਿਲਾਂ ਵੀ ਬਣਾਈਆਂ ਸੀ ਪਿਛਲੇ ਸਾਲ ਉਹਦੀਆਂ, ਉਦੋਂ ਤਾਂ ਓਪਨ ਨਹੀਂ ਸੀ ਕੀਤਾ ਹਲੇ ਆਪਾਂ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਉਹ ਤਾਂ ਆਪਾਂ ਪਿੱਛੇ ਖੜ੍ਹ ਕੇ ਤੋਰਿਆ ਸੀ।
ਹਾਂ, ਉਦੋਂ ਬਾਈ ਡੋਰੀ ਤੇ ਲਾ ਕੇ ਜਦੋਂ ਉਹਨੇ ਤੋਰਦੇ ਹਾਂ ਆਪਾਂ, ਬਹੁਤ ਸੋਹਣਾ ਤੁਰਦਾ ਬਾਈ, ਐ ਪੂਰਾ ਆਕੜ ਮੜਕ ਦੇ ਨਾਲ ਐ ਤਣ ਕੇ ਆਉਂਦਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਈ ਜੀ।
ਤੇ ਬਾਈ ਜਿਵੇਂ ਲਾਈਨ ਦਾ ਤਾਂ ਤੁਸੀਂ ਇਹਦਾ ਦੱਸਤਾ ਵੀ ਮਾਂ ਬਾਰੇ ਆਪਾਂ ਨੂੰ ਬਹੁਤਾ ਪਤਾ ਨਹੀਂ, ਪਿਓ ਵਾਲੇ ਪਾਸਿਓਂ ਵਾਲੀ ਸ਼ਾਨ ਲੈਣ ਦਾ ਆ ਗਿਆ ਤੇ ਕੰਨਗੋ ਦਾ ਬੱਚਾ ਆ ਗਿਆ ਇਹ।
ਨਹੀਂ, ਮਾਂ ਅਨਨੋਨ ਸੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਈ ਇਹਦੀ ਫਿਰ ਸਟੱਡ ਸਰਵਿਸ ਦੀ ਆਪਾਂ ਫੀਸ ਕਿੰਨੀ ਰੱਖਦੀ ਹੁਣ?
ਇਹਦੇ ਵੀਰੇ ਇੱਕ ਇੱਕ ਹਜ਼ਾਰ ਰੱਖਾਂਗੇ ਆਪਾਂ।
ਇੱਕੀ ਹਜ਼ਾਰ ਰੁਪਈਆ ਬਾਈ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਤੇ ਬਾਕੀ ਚੱਲ ਜੇ ਕੋਈ ਬੰਦਾ ਥੋੜ੍ਹਾ ਠੀਕ ਠਾਕ ਆ, ਚੱਲ ਕੋਈ ਨਾ, ਉਹਦੇ ਉਸ ਹਿਸਾਬ ਨਾਲ ਕੀਤਾ ਜਾਂਦਾ ਨਾ, ਤੇ ਉਹ ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ।
ਹੂੰ।
ਤੇ ਜਿਹੜਾ ਲੋੜਵੰਦ ਆ ਉਹਦੇ ਨਾਲ ਆਪਾਂ ਉਸ ਹਿਸਾਬ ਨਾਲ ਡੀਲ ਕਰ ਲਾਂਗੇ। ਬਾਕੀ ਜਿਹੜਾ ਠੀਕ ਠਾਕ ਸਰਦਾ ਫੁਰਦਾ ਵੀ, ਉਹ ਤਾਂ ਫੀਸ ਕੋਈ ਬਾਹਲੀ ਵੀ ਜਾਣੀ ਉਸ ਹਿਸਾਬ ਨਾਲ ਨਾ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਕਿੰਨੀ ਪਹਿਲਾਂ ਬਾਈ ਕੋਈ ਦੋ ਚਾਰ ਘੋੜੀਆਂ ਮਿਲਾਈਆਂ ਨੇ, ਇੱਕ ਤਾਂ ਰਿਜ਼ਲਟ ਆਪਣੇ ਫਾਰਮ ਦੇ ਉੱਤੇ?
ਇੱਕ ਤਾਂ ਆਪਣੇ ਰਿਜ਼ਲਟ ਹੈਗਾ ਹੀ ਹੈਗਾ, ਤੇ ਇੱਕ ਜਾਂ ਦੋ ਘੋੜੀਆਂ ਹੋਰ ਮਿਲਾਈਆਂ, ਕਿਉਂ ਆਪਾਂ ਨਹੀਂ ਤਾਂ ਕਿਸੇ ਨੂੰ ਪਤਾ ਆਪਣੇ ਕੋਲੇ ਨਾ ਘੋੜੇ ਘਾੜੇ ਦਾ।
ਹਾਂਜੀ। ਹੂੰ।
ਤੇ ਉਹ ਇੱਕ ਦੀ ਆਪਣੇ ਜਿਹੜੇ ਲਿਹਾਜ਼ ਵਾਲੇ ਬਸ ਇੱਕ ਦੋ ਹੀ ਆਏ ਸੀ, ਉਹਨਾਂ ਦੀਆਂ ਇੱਕ ਦੋ ਘੋੜੀਆਂ ਮਿਲਾਈਆਂ ਹੋਈਆਂ।
ਠੀਕ ਹੈ ਬਾਈ।
ਹਾਂ, ਕੋਈ ਬਾਹਲੀ ਨਹੀਂ ਛੱਡਿਆ ਜੇ।
ਤੇ ਇੱਕ ਆਪਣੇ ਫਾਰਮ ਤੇ ਆ ਸੂਈ ਪਈ ਜਿਹੜੀ?
ਹਾਂ, ਇੱਕ ਸੂਈ ਆ ਪਿਛਲੇ ਸਾਲ, ਉਦੋਂ ਪਹਿਲੀ ਵਾਰੀ ਛੱਡਿਆ ਜੇ, ਪਹਿਲਾ ਰਿਜ਼ਲਟ ਹੀ ਇਹਦਾ, ਪਹਿਲਾ ਬੱਚਾ ਸੀਗਾ ਇਹ।
ਹਾਂ, ਸਭ ਤੋਂ ਪਹਿਲਾਂ ਬੱਚਾ ਇਹੀ ਹੈ ਬਾਈ, ਬਛੇਰੀ ਆ ਜਿਹੜੀ ਹਨਾ।
ਸਭ ਤੋਂ ਪਹਿਲਾਂ, ਹਾਂ ਸਭ ਤੋਂ ਪਹਿਲਾਂ ਇਹ ਆ। ਉਹ ਤਾਂ ਤਕਰੀਬਨ ਮੈਨੂੰ ਲੱਗਦਾ ਸੀਗਾ ਇਹ ਤੇਈ ਚੌਵੀ ਮਹੀਨਿਆਂ ਦਾ ਸੀਗਾ ਉਹ ਛੱਡਤਾ ਸੀਗਾ, ਛੋਟਾ ਹੀ ਸੀਗਾ ਉਦੋਂ।
ਹੂੰ ਰਿਜ਼ਲਟ ਦੇਖਣ ਦੇ ਮਾਰਿਆ ਨਹੀਂ।
ਹਾਂ, ਜੋ ਪਿਛਲੀ ਵਾਰ ਵੀਡੀਓ ਕੀਤੀ ਮੈਂ ਵੀਡੀਓ ਤੋਂ ਸ਼ਾਇਦ ਖਾਨੀ ਪਹਿਲਾਂ ਛੱਡਿਆ ਸ਼ਾਇਦ ਜਾਂ ਦੋ ਚਾਰ ਦਿਨ ਬਾਅਦ ਤੋਂ, ਉਦੋਂ ਵੀ ਛੱਡਿਆ ਗਾ ਇਹ, ਜੋ ਪਿਛਲੀ ਵਾਰ ਕੀਤੀ।
ਹਾਂ ਬਾਈ, ਬਸ ਆਹੀ ਹੈ ਮਹੀਨਾ ਦੋ ਮਹੀਨੇ ਇੱਧਰ ਉੱਧਰ ਸੀ ਵੀਡੀਓ ਦਾ ਸਿਸਟਮ ਜਿਹੜਾ ਸੀਗਾ।
ਹਾਂ, ਹਾਂਜੀ ਹਾਂਜੀ, ਉਦੋਂ ਕੀ ਆ।
ਤੇ ਬੱਚੀ ਵੈਸੇ ਸੋਹਣੀ ਆਈ ਬਾਈ, ਕਨਫਰਮੇਸ਼ਨ ਦੀ ਚੰਗੀ ਹੈ ਹਨਾ।
ਹਾਂਜੀ ਹਾਂਜੀ, ਬੱਚੇ ਹਾਂ, ਹਾਂਜੀ ਹਾਂਜੀ, ਵਧੀਆ ਹੀ ਆ।
ਕਮੈਤ ਘੋੜੀ ਦੇ ਮਗਰ ਆ ਜਿਹੜੀ ਹਨਾ, ਸੁਨੱਖੀ ਆ ਬੱਚੀ ਤੇ ਵੈਸੇ।
ਹਾਂਜੀ ਹਾਂਜੀ ਹਾਂਜੀ, ਹਾਂ, ਪੰਜ ਕਲਿਆਣੀਆਂ ਅਤੇ ਬਾਕੀ ਉਹ ਕਨੌਤਰੀ ਵੀ ਚੰਗੀ ਆ ਅਤੇ ਬਾਕੀ ਭੌਰੀਆਂ ਭੂਰੀਆਂ ਵੀ ਠੀਕ ਆ ਸਾਰੀਆਂ ਉਹਦੀਆਂ।
ਹੂੰ ਹੂੰ ਤੇ ਬਾਕੀ ਬਾਈ ਜਿਹੜਾ ਦੂਸਰਾ ਵਛੇਰਾ ਅਰਜਨ ਜਿਹਦਾ ਨਾਮ ਰੱਖਿਆ ਆਪਾਂ, ਉਹਦੀ ਵੀ ਹੁਣੇ ਆਪਾਂ ਸਟੱਡ ਸਰਵਿਸ ਓਪਨ ਕਰ ਰਹੇ ਹਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹਦੀ ਕੀਤੀ ਆ, ਉਹ ਤੋਂ ਥੋੜ੍ਹੀਆਂ ਘੋੜੀਆਂ ਤਾਂ ਆਪਣੀਆਂ ਮਿਲਾਈਆਂ ਹੋਈਆਂ ਅਤੇ ਇੱਕ ਦੋ ਬਾਹਰੋਂ ਵੀ ਮਿਲਾਈਆਂ ਹੋਈਆਂ ਅਤੇ ਇੱਕ ਦੋ ਆਪਣਾ ਦੋ ਤਿੰਨ ਤਾਂ ਆਪਣੇ ਫਾਰਮ 'ਤੇ ਹੀ ਹੈਗੀਆਂ ਉਹਦੀਆਂ।
ਹੂੰ
ਅਤੇ ਉਹ ਹੈਗਾ ਜਾਣੀ ਕਿ ਉਹਦਾ ਨਾਂ ਅਰਜਨ ਆ ਅਤੇ ਉਹਦਾ ਕੱਦ ਜਾਣੀ ਕਿ ਛਿਆਹਠ ਇੰਚ ਆ ਅਤੇ ਉਮਰ ਹੈਗੀ ਆ ਉਹਦੀ ਤਕਰੀਬਨ ਸਾਢੇ ਬੱਤੀ ਜਾਂ ਤੇਤੀ ਕੁ ਮਹੀਨਿਆਂ ਦੇ ਗੇੜ, ਤੇਤੀ ਦੇ ਬੱਤੀ ਦੇ ਮਹੀਨੇ ਦੇ ਵਿੱਚ ਵਿੱਚ ਆ।
ਅੱਛਾ ਜੀ। ਹੂੰ
ਅਤੇ ਜਾਣੀ ਕਿ ਉਹਦਾ ਦੂਜਾ ਡੀ ਐਨ ਏ ਪਾਸ ਹੋਇਆ ਹੋਇਆ, ਪਾਸਪੋਰਟ ਆਪਣੇ ਕੋਲ ਹੈਗਾ ਉਹਦਾ।
ਠੀਕ ਹੈ ਬਾਈ।
ਹਾਂ, ਉਹਦੇ ਤਰੀਕ ਲਿਖੀ ਹੋਈ ਆ, ਉਹ ਬੰਦੇ ਨੂੰ ਪਤਾ ਲੱਗ ਹੀ ਜਾਂਦਾ ਨਾ।
ਠੀਕ ਹੈ ਬਾਈ।
ਅਤੇ ਉਹ ਹੈਗਾ ਜਾਣੀ ਕਿ ਸਾਇਰ ਉਹਦਾ ਹੈਗਾ ਨਵਾਬ ਆਸੀ ਕਲਾਂ ਵਾਲਾ ਅਤੇ ਗ੍ਰੈਂਡ ਸਾਇਰ ਹੈਗਾ ਉਹਦਾ ਰਤਨਾਕਰ।
ਹੂੰ ਠੀਕ ਹੈ ਬਾਈ।
ਅਤੇ ਮਾਂ ਹੈਗੀ ਸੀ ਉਹਦੀ ਆਪਣੇ ਕੋਲ ਹੀ, ਆਪਾਂ ਪਿਛਲੇ ਸਾਲ ਹੀ ਦਿੱਤੀ ਸੀਗੀ, ਉਹ ਮੱਝੂ ਕੇ ਲੈਣ ਦੀ ਸੀਗੀ, ਚੌਂਹਠ ਇੰਚ ਦੀ ਘੋੜੀ ਸੀਗੀ ਉਹ।
ਹੂੰ ਹੂੰ
ਅਤੇ ਉਹਦੇ ਬੱਚੇ ਬਹੁਤ ਚੰਗੇ। ਉਹਦੀ ਪਿਛਲੀ ਮੈਂ ਬਸੇਰੀ ਸੀ ਉਹਦੀ, ਉਹ ਵੀ ਪਟਵਾਰੀ ਤੋਂ ਸੀਗੀ, ਉਹ ਵੀ ਬਾਹਲੀ ਵੱਡੀ ਸੀਗੀ ਅਤੇ ਉਹ ਵੀ ਉਹ ਨਾਲ ਹੀ ਦਿੱਤੀ ਸੀ ਉਦੋਂ।
ਹੂੰ ਠੀਕ ਹੈ ਬਾਈ। ਹੂੰ
ਅਤੇ ਬਾਕੀ ਤਾਂ ਹੁਣ ਪਤਾ ਹੀ ਆ ਉਹਦਾ ਬਾਰੇ, ਹੋਰ ਤਾਂ ਕੁਛ ਹੈ ਨਹੀਂ ਗਾ ਉਹਦੇ ਵਿੱਚ।
ਤੇ ਬ- ਉਮਰ ਦੇ ਹਿਸਾਬ ਨਾਲ ਜਿਵੇਂ ਆਪਾਂ ਦੇ।
ਅਤੇ ਬਾਕੀ ਨਾ ਚਾਲ ਉਹਦੇ ਵਿੱਚ ਵੀ ਆਪਾਂ ਪਵਾਤੀ ਅਰਜਨ, ਉਹ ਇਕੱਠੇ ਹੀ ਪਾਈ ਉਹਨੇ ਜਾਗਰ ਨੇ ਦੋਵਾਂ 'ਚ, ਚਾਲ ਉਹਦੇ ਵਿੱਚ ਵੀ ਬਹੁਤ ਸੋਹਣੀ ਪੈ ਗਈ।
ਹਾਂਜੀ ਬਾਈ। ਹੂੰ ਤੇ ਕੱਦ ਬਾਈ ਉਮਰ ਦੇ ਹਿਸਾਬ ਨਾਲ ਬਹੁਤ ਕਰ ਗਿਆ ਹਨਾ, ਉਹ ਵੱਡਾ ਬਹੁਤ ਬਣਿਆ।
ਹਾਂਜੀ ਬਾਈ ਜੀ, ਫਿਰ ਆਇਆ ਨਾ ਉਹਦੀ ਮਾਂ ਦਾ ਕੱਦ ਥੋੜ੍ਹਾ ਜ਼ਿਆਦਾ ਸੀਗਾ, ਉਹਦੇ ਕਰਕੇ ਫਰਕ ਪੈ ਜਾਂਦਾ।
ਹੂੰ
ਜਿਵੇਂ ਮਾਂ ਦਾ ਕੱਦ ਹੋਵੇ ਨਾ, ਬੱਚੇ ਦਾ ਕੱਦ ਦਾ ਫੇਰ ਹੀ ਵੱਧ ਫਰਕ ਪੈਂਦਾ। ਜਿਵੇਂ ਮਾਂ ਛੋਟੀ ਹੋਵੇ ਚਾਹੇ ਪਿਓ ਚਾਹੇ ਸੱਤਰ ਇੰਚ ਦਾ ਹੋਵੇ, ਕੋਈ ਬਾਹਲਾ ਫਰਕ ਨਹੀਂ ਪੈਂਦਾ ਹੈਗਾ।
ਹੂੰ
ਅਸਲ ਮਾਂ ਸਿਰ 'ਤੇ ਵਾਲਾ ਹੁੰਦਾ ਮੇਨ ਤਾਂ।
ਤੇ ਮਾਂ ਬਾਈ ਆਪਣੇ ਘਰ ਦੀ ਘੋੜੀ ਸੀ ਜਾਂ ਲਈ ਸੀ?
ਨਹੀਂ ਨਹੀਂ, ਲਈ ਸੀ ਉਹ ਵੀ ਮੈਂ ਉਹ ਤੋਂ ਜੱਸੇ ਬਾਈ ਤੋਂ ਹੀ ਲਈ ਸੀ, ਕਾਲੀ ਵਾਲੇ ਤੋਂ।
ਤੇ ਉਦੋਂ ਗੱਭਣ ਲਈ ਸੀ ਆਪਾਂ ਇਹ ਨਵਾਬ ਤੋਂ ਗੱਭਣ ਸੀ ਜਾਂ ਆਪਾਂ ਮੇਟ ਕਰਾਈ?
ਨਹੀਂ ਨਹੀਂ ਨਹੀਂ, ਇਹ ਇਹ ਬਸੇਰਾ ਉਦੋਂ ਉਹਦੇ ਮਗਰ ਜਾਣੀ ਕਿ ਪੰਦਰਾਂ ਜਾਂ ਵੀਹ ਦਿਨਾਂ ਦਾ ਸੀਗਾ ਉਦੋਂ ਮੈਂ ਉਦੋਂ ਲਿਆਂਦੀ ਸੀ ਘਰੇ, ਜਾਣੀ ਕਿ ਉਹ ਸੂਇਆ ਉਹਦੇ ਘਰੇ ਆ, ਜਾਣੀ ਕਿ ਪੰਦਰਾਂ ਵੀਹ ਦਿਨਾਂ ਦਾ ਹੀ ਸੀਗਾ ਸ਼ਾਇਦ, ਨਾਲ ਹੀ ਪੰਦਰਾਂ ਵੀਹ ਦਿਨਾਂ ਦਾ ਸੀ ਉਦੋਂ ਉਹਨੇ ਘੋੜੀ ਮੇਟ ਕਰਾਈ ਸੀ, ਬਾਈ ਕੁ ਦਿਨਾਂ ਦਾ ਸੀਗਾ ਸ਼ਾਇਦ, ਬਾਈ ਕੁ ਦਿਨਾਂ ਤੋਂ ਉਹਨੇ ਪਹਿਲੀ ਵਾਰੀ ਮਿਲਾਤੀ ਸੀਗੀ, ਉਦੋਂ ਉਹਨੇ ਮਿਲਾਈ ਸੀ ਪਟਵਾਰੀ ਤੋਂ, ਅਤੇ ਫਿਰ ਚੈੱਕ ਮੈਂ ਬਾਅਦ ਚੋਂ ਘਰੇ ਆ ਕੇ ਕਰਾਈ ਸੀਗੀ।
ਅੱਛਾ। ਹੂੰ ਅੱਛਾ, ਮਗਰ ਨਾਲ ਹੀ ਸੀ ਉਦੋਂ ਜੋ ਆਪਾਂ ਲਿਆਂਦੀ। ਹੂੰ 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 ਠੀਕ ਹੈ ਬਾਈ।
ਹਾਂ ਜੀ।
ਤੇ ਬਾਕੀ ਇੱਕ ਤਾਂ ਇਕੱਲਾ ਕੱਦ ਹੁੰਦਾ ਬਾਈ, ਬਰੀਕੀਆਂ ਦੇ ਵਿੱਚ ਵੀ ਚੰਗਾ ਤੇ ਬਾਡੀ ਬਣਤਰ ਦਾ ਖੁੱਲਾ ਬਹੁਤ ਆ।
ਹਾਂਜੀ, ਬਰੀਕੀਆਂ ਵਿੱਚ ਤਾਂ ਫਿਰ ਹੁਣ ਤੁਹਾਨੂੰ ਪਤਾ ਨਵਾਬ ਚੰਗਾ ਗਾ ਅਤੇ ਬਾਕੀ ਇਹਦੀ ਮਾਂ ਵੀ ਸੁਨੱਖੀ ਬਹੁਤ ਸੀਗੀ, ਕੰਨਾਂ ਕੁੰਨਾਂ ਦੀ ਅਤੇ ਬਾਕੀ ਬੇਲ ਬੂਲ ਦੀ, ਉਹ ਸਾਰੇ ਪਾਸੋਂ ਉਹ ਵੀ ਚੰਗੀ ਸੀ ਅਤੇ ਬਾਕੀ ਨਵਾਬ ਘੋੜਾ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈਗਾ।
ਇਹ ਤਾਂ। ਹਾਂ। ਹੂੰ ਹੂੰ ਇੱਕ ਚੀਜ਼ ਹੋਰ ਦੇਖੀਏ ਬਲਵੰਤ ਬਾਈ ਆਪਾਂ ਇਹਦੇ 'ਚ ਜੇ ਗੱਲ ਕਰਨੀ ਹੋਵੇ, ਜਿੰਨੇ ਵੀ ਬਰੀਡਰ ਭਰਾ ਆਪਣੀ ਅੱਜ ਦੀ ਇਸ ਵੀਡੀਓ ਨੂੰ ਦੇਖ ਰਹੇ ਆ, ਤੇ ਜੇ ਨਵਾਬ ਦੇ ਛਾਂਟਵੇਂ ਚੰਗੀ ਹਾਈਟ ਵਾਲੇ ਬੱਚੇ ਆਪਾਂ ਕੱਢਣੇ ਹੋਣ ਤਾਂ ਉਹਨਾਂ ਦੇ ਮੂਹਰਲੀ ਗਿਣਤੀ ਦੇ ਜਿਹੜੇ ਤਿੰਨ ਚਾਰ ਬੱਚੇ ਆ ਬਾਈ, ਉਹਨਾਂ ਦੇ ਵਿੱਚੋਂ ਇਹ ਛਾਂਟਵਾਂ ਇੱਕ ਹੋਊ ਮੇਰੇ ਹਿਸਾਬ ਨਾਲ।
ਬਾਕੀ ਬਾਈ ਐਂ ਆ, ਜਿਹੜੇ ਆਸਟ੍ਰੇਲੀਅਨ ਬਣੇ ਹੋਏ ਉਹਨਾਂ ਦੀ ਗੱਲ ਵੱਖਰੀ ਆ, ਹੁਣ ਇਹ ਤਾਂ ਹਜੇ ਬਸੇਰਾ ਨਾ ਬੱਤੀ ਮਹੀਨੇ ਦਾ।
ਹਾਂ, ਜੇ ਉਮਰ ਦੇ ਹਿਸਾਬ ਨਾਲ ਆਪਾਂ ਕੰਪੈਰੀਜ਼ਨ ਕਰੀਏ ਵੀ ਇੰਨੀ ਉਮਰ ਦੇ ਵਿੱਚ ਜਿਹੜੇ ਕੋਈ ਇੰਨੀ ਹਾਈਟ ਵਾਲਾ।
ਹਾਂ ਹਾਂ, ਜਾਣੀ ਕਿ ਜਿੱਥੇ ਤੱਕ ਬਾਕੀ ਪਤਾ ਨਹੀਂ, ਜਾਣੀ ਕਿ ਮੈਨੂੰ ਲੱਗਦਾ ਵੀ ਨਵਾਬ ਦੇ ਬੱਚਿਆਂ ਜਿਹੜੇ ਯਾਨੀ ਕਿ ਮੇਲ ਆ ਉਹਨਾਂ ਵਿੱਚੋਂ, ਹਾਂ ਉਹਨਾਂ ਚੋਂ ਕਿ ਮੇਰੇ ਹਿਸਾਬ ਨਾਲ ਇਹ ਸਭ ਤੋਂ ਜ਼ਿਆਦਾ ਹਾਈਟ ਸ਼ਾਇਦ ਕਰ ਸਕਦਾ, ਹੋ ਸਕਦਾ ਕੋਈ ਹੋਰ ਵੀ ਕਰਦਾ, ਯਾਨੀ ਕਿ ਮੈਨੂੰ ਲੱਗਦਾ ਕਿ ਵੀ ਸ਼ਾਇਦ ਇਹ ਕਰੂ।
ਇਸ ਉਮਰ ਦੇ ਜਿੰਨਾ ਕੁ ਤੁਹਾਡੇ ਧਿਆਨ ਦੇ ਵਿੱਚ ਆ ਜਾਂ ਜਿੰਨਾ ਕੁ ਆਪਾਂ ਦੇਖਦੇ ਹਾਂ ਹਨਾ।
ਹਾਂ ਹਾਂ, ਜਿੰਨੇ ਕਹਿਣਗੇ ਬੱਚੇ ਮੈਂ ਦੇਖੇ ਆ ਉਸ ਹਿਸਾਬ ਨਾਲ ਮੈਂ ਤੁਹਾਨੂੰ ਦੱਸ ਦਾਂਗਾ, ਅਤੇ ਵੀ ਮੈਨੂੰ ਲੱਗਦਾ ਵੀ ਜਾਣੀ ਕਿ ਹਾਈਟ ਸ਼ਾਇਦ ਸਭ ਤੋਂ ਜ਼ਿਆਦਾ ਹੀ ਕਰ ਜਾਵੇ,
ਹੂੰ ਹੂੰ ਠੀਕ ਹੈ ਬਾਈ। ਤੇ ਇਹਦੀ ਹਾਂਜੀ ਹਾਂਜੀ ਬਾਈ, ਇਹਦਾ ਬਾਈ ਫਿਰ ਪਹਿਲਾ ਰਿਜ਼ਲਟ ਕਿੰਨੇ ਕੁ ਟਾਈਮ ਤੱਕ ਆਉਣਾ?
ਅਤੇ ਬਾਕੀ ਚਲੋ ਉਹ ਸਮਾਂ ਦੱਸ ਦੂਗਾ। ਇਹਦਾ ਜਿਹੜੀ ਦੂਜੇ ਕਮੈਤ ਘੋੜੀ ਆਪਣੇ ਖੜੀ ਖੜੀ ਆ, ਜਿਹਦੇ ਮਗਰ ਖਲੀਫੇ ਦੀ ਬਸੇਰੀ ਆ, ਉਹਨੇ ਸੂਣਾ ਗਾ ਤਕਰੀਬਨ ਤਿੰਨ ਜਾਂ ਚਾਰ ਮਹੀਨਿਆਂ ਤੱਕ।
ਹੂੰ ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਜਾਣੀ ਕਿ ਤਕਰੀਬਨ ਸ਼ਾਇਦ ਅਗਸਤ 'ਚ ਮਲਾਈ ਸੀ, ਜੁਲਾਈ ਜੁਲਾਈ 'ਚ ਸੂਊਗੀ ਸ਼ਾਇਦ, ਜੁਲਾਈ ਜੁਲਾਈ ਦੇ ਵਿੱਚ।
ਹੂੰ ਤੇ ਇਹਦੀ ਬਾਈ ਫਿਰ ਕਿੰਨੀ ਰੱਖਤੀ ਫੀਸ ਆਪਾਂ?
ਇਹਦੀ ਵੀਰੇ ਆਪਾਂ ਬਸ ਉਹੀ ਇਕੱਤੀ ਕੁ ਹਜ਼ਾਰ ਰੱਖਾਂਗੇ।
ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ
ਤੇ ਬਾਕੀ ਜੋ ਕੋਈ ਵੀ ਭਰਾ ਸਟੱਡ ਸਰਵਿਸ ਲੈਣਾ ਚਾਹੁੰਦੇ ਤਾਂ ਤੁਹਾਨੂੰ ਫੋਨ ਕਾਲ ਕਰ ਸਕਦੇ। ਤੇ ਇੱਧਰ ਬਾਈ ਫਿਰ ਮੰਨ ਲਓ ਆਪਾਂ ਨੰਬਰ ਨੰਬਰ ਕਿਹੜਾ ਪਾਵਾਂਗੇ ਤੁਹਾਡੇ ਵਾਲੇ?
ਹਾਂਜੀ ਹਾਂਜੀ ਹਾਂਜੀ। ਨੰਬਰ ਜਿਹੜੇ ਨੰਬਰ ਮੇਰੇ ਵਾਲੇ ਪਾਵਾਂਗੇ ਤੇ ਜਾਣੀ ਕਿ ਉਹ ਤਕਰੀਬਨ ਬਸ WhatsApp 'ਤੇ ਕਾਲ ਕੋਈ ਵੀ ਕਰ ਸਕਦਾ, ਦੋ ਨੰਬਰ ਹੋਣਗੇ, ਦੋਹਾਂ 'ਤੇ WhatsApp ਕਾਲ ਜਦੋਂ ਮਰਜ਼ੀ ਲਾ ਲਓ, ਉਹ ਲੱਗੂਗੀ।
ਠੀਕ ਹੈ ਬਾਈ, ਠੀਕ ਹੈ ਜੀ। ਤੇ ਬਾਕੀ ਜਿਵੇਂ ਤੁਸੀਂ ਆਫ ਕੈਮਰਾ ਮਾੜੀ ਮੋਟੀ ਗੱਲਬਾਤ ਦੱਸੀ ਸੀਗੀ ਵੀ ਜੇ ਚਲੋ ਸਟੱਡ ਸਰਵਿਸ ਵਾਸਤੇ ਤਾਂ ਦੋਨੇ ਬੱਚੇ ਓਪਨ ਕੀਤੇ ਪਈ ਆ, ਤੇ ਜੇ ਕੋਈ ਭਰਾ ਕਈ ਵਾਰੀ ਕਿਸੇ ਦਾ
ਹਾਂਜੀ ਹਾਂਜੀ, ਹਾਂ ਮਨ ਹੈਗਾ ਆਪਾਂ ਦੇ ਵੀ ਦੇਵਾਂਗੇ।
ਲੈਣ ਦਾ ਮਨ ਹੁੰਦਾ ਹਨਾ, ਕਿਉਂਕਿ ਤੁਸੀਂ ਉਧਰ ਬਾਹਰ ਫੋਰਨ ਦੇ ਵਿੱਚ ਤੁਹਾਨੂੰ ਬੈਠਿਆਂ ਨੂੰ ਮੈਨੇਜ ਕਰਨਾ ਵੀ ਔਖਾ ਹੋ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ। ਹਾਂ ਮੈਨੂੰ ਥੋੜ੍ਹੀ ਜਿਹੀ ਪਿੱਛੋਂ ਨਾ, ਹਾਂਜੀ ਮੈਨੂੰ ਪਿੱਛੋਂ ਥੋੜ੍ਹਾ ਜਿਹਾ ਨਾ ਦਿੱਕਤ ਆਉਂਦੀ ਆ ਥੋੜ੍ਹੀ ਸਾਂਭਣ ਦੀ, ਅਤੇ ਜਾਨਵਰ ਥੋੜ੍ਹੇ ਜ਼ਿਆਦੇ ਆ, ਅਤੇ ਉਹਦੇ ਕਰਕੇ ਮੈਨੂੰ ਐਵੇਂ ਚੱਲ ਸੇਲ ਹੋ ਜਾਣ ਚੰਗੀ ਗੱਲ ਹੀ ਆ।
ਹੂੰ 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 ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਉੱਥੇ ਬੈਠਿਆਂ ਨੂੰ ਸਾਰਾ ਦੇਖ ਰੇਖ ਕਰਨੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਹੈ ਨਾ।
ਉਹ ਕਈ ਵਾਰੀ ਬ- ਬ- ਬੰਦਿਆਂ ਬੰਦਿਆਂ ਕਰਕੇ ਚੱਕਰ ਪੈ ਜਾਂਦਾ ਯਾਰ, ਅਤੇ ਜਿਵੇਂ ਕਦੇ ਮਗਰੋਂ ਸਪੋਰਟ ਘੱਟ ਆ ਥੋੜ੍ਹੀ ਜਿਹੀ।
ਹੂੰ ਠੀਕ ਹੈ ਬਾਈ, ਸਹੀ ਹੈ ਜੀ।
ਹਾਂਜੀ ਹਾਂਜੀ
ਤੇ ਬਾਕੀ ਬਾਈ ਜਿਹੜੀਆਂ ਵੀਡੀਓ ਦੇ ਵਿੱਚ ਆਪਾਂ ਹੋਰ ਘੋੜੀਆਂ ਫਿਲਮਾਈਆਂ ਨੇ ਸੇਲ ਵਾਲੀਆਂ, ਉਹਨਾਂ ਬਾਰੇ ਵੀ ਸਾਨੂੰ ਦੱਸ ਦਿਓ।
ਹਾਂਜੀ ਹਾਂਜੀ
ਪਹਿਲਾਂ ਤਾਂ ਇਸੇ ਘੋੜੀ ਬਾਰੇ ਆਪਾਂ ਕਲੀਅਰ ਕਰ ਦਈਏ ਜਿਹੜੀ ਆਪਣੇ ਵਾਲੇ ਬਸ਼ੇਰੇ ਤੋਂ ਜੋਰੇ ਤੋਂ ਸੂਈ ਆ, ਉਹਦਾ ਨਾਮ ਆਪਾਂ ਜ਼ੋਰਾ ਰੱਖਿਆ ਵਾ ਨਾ ਮੱਥੇ ਪੱਟੇ ਵਾਲੇ ਦਾ, ਤੇ ਉਹ ਤੋਂ ਸੂਈ ਆ ਬਾਈ ਜਿਹੜੀ ਮਗਰ ਕਮੈਤ ਬਸ਼ੇਰੀ ਆ, ਇਹ ਘੋੜੀ ਘੋੜੀ ਬਾਰੇ ਸਾਰਾ ਪਹਿਲਾਂ ਦੱਸ ਦਿਓ।
ਹਾਂਜੀ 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 ਹਾਂਜੀ। ਇਹ ਪਥੇੜੀ ਲੈਣ ਦੀ ਆ ਵੀਰੇ, ਅਤੇ ਇਹਦਾ ਕੱਦ ਹੈਗਾ ਪੂਰਾ ਯਾਨੀ ਕਿ ਸਕੇਲ ਵਾਲਾ ਜਿਵੇਂ ਕਹਿੰਦੇ ਸਾਢੇ ਇਕਾਹਠ ਇੰਚ, ਅਤੇ ਇਹ ਤੇ ਕਮੈਤ ਕਲਰ ਆ ਇਹਦਾ, ਅਤੇ ਦੋ ਪੈਰ ਦੋ ਪੈਰ ਚਿੱਟੇ ਆ ਮਗਰਲੇ ਅਤੇ ਮੱਥੇ ਬਲੇਜ ਆ, ਅਤੇ ਬੱਚੇ ਬੁੱਚੇ ਦੇ ਨੂੰ ਬਾਹਲੀ ਸੁਨੱਖੀ ਆ।
ਹੂੰ ਹੂੰ ਮੱਥੇ ਬਲੇਜ। ਹੂੰ ਹੂੰ
ਅਤੇ ਪਿਛਲੀ ਬਸੇਰੀ ਦੀਆਂ ਵੀ ਆਪਣੇ ਕੋਲ ਫੋਟੋਆਂ ਹੈਗੀਆਂ ਨੇ, ਉਹ ਵੀ ਪੰਜ ਕਲਿਆਣੀ ਸੀਗੀ, ਉਹ ਬਾਹੂਬਲੀ ਤੋਂ ਸੀਗੀ ਜਿਹੜਾ ਗੈਰੀ ਬਾਈ ਕੋਲੇ ਆ, ਅਤੇ ਉਹ ਬਸੇਰੀ ਬਹੁਤ ਚੰਗੀ ਸੀਗੀ, ਉਹ ਉਹ ਟੈਟਨਸ ਹੋ ਗਈ ਸੀ ਤਾਂ ਐਕਸਪਾਇਰ ਹੋ ਗਈ ਸੀ ਉਹ, ਅਤੇ ਉਹ ਵੀ ਬਸੇਰੀ ਬਹੁਤ ਚੰਗੀ ਸੀਗੀ, ਆਹ ਉਹਦੀ ਕਾਪੀ ਹੋਈ ਆ ਸਮਝ ਲੈ ਕਸਮ ਦੀ।
ਹੂੰ ਅੱਛਾ ਬਾਈ। ਹੂੰ ਅੱਛਾ ਬਾਈ। ਹੂੰ ਬਾਕੀ ਬਾਈ ਬਲਵੰਤ, ਜੇ ਇਸ ਘੋੜੀ ਨੂੰ ਆਪਾਂ ਰਿਜ਼ਲਟ ਵਾਈਜ਼ ਦੇਖੀਏ, ਜਿਵੇਂ ਪਹਿਲਾਂ ਵੀ ਆਪਣੇ ਘਰੇ ਸੂਈ ਆ ਹਨਾ, ਤੇ ਬੱਚੇ ਤਾਂ ਤੁਹਾਨੂੰ ਸਾਰਾ ਕਲੀਅਰ ਹੋ ਹੀ ਗਿਆ ਵੀ ਸੂੰਦੀ ਬਹੁਤ ਚੰਗਾ ਹੈ।
ਨਹੀਂ ਬੱਚੇ ਬਹੁਤ ਵਧੀਆ ਦਿੰਦੇ ਆ ਬਈ। ਇਹ ਤੋਂ ਪਹਿਲਾਂ ਵੀ ਜਿਹੜਾ ਮੈਨੂੰ ਦਿਖਾਇਆ ਸੀ ਬੰਦੇ ਨੇ ਬਸੇਰਾ ਸੀਗਾ, ਉਹ ਵੀ ਸੀਗਾ ਕਮੈਤ ਹੀ ਸੀਗਾ ਉਹ, ਪਰ ਉਹ ਵੀ ਸੁਨੱਖਾ ਬਹੁਤ ਸੀਗਾ।
ਹਾਂਜੀ ਬਾਈ। ਹੂੰ
ਅਤੇ ਬੱਚੇ ਚੰਗੇ ਆ, ਅਤੇ ਕਿਉਂ ਇੱਕ ਤਾਂ ਘੋੜੀ ਦੀ ਵੇਲ ਬੁਲ ਚੰਗੀ ਆ, ਅਤੇ ਬਾਕੀ ਉਹ ਵੀ ਬੱਚੇ ਦੇ ਹੱਕ ਨੂੰ ਬਹੁਤ ਚੰਗੀ ਆ, ਯਾਨੀ ਕਿ ਹਰ ਇੱਕ ਘੋੜੇ 'ਤੇ ਘੋੜੇ 'ਤੇ ਰਿਜ਼ਲਟ ਲੈ ਕੇ ਜਾਂਦੀ ਆ, ਆਪਦੇ 'ਤੇ ਘੱਟ ਲੈ ਕੇ ਜਾਂਦੀ ਆ।
ਹੂੰ
ਰੰਗ ਜ਼ਰੂਰ ਆਪਦੇ 'ਤੇ ਲੈ ਜਾਂਦੀ ਆ, ਪਰ ਜਿਹੜੇ ਕ ਕੰਨ ਕੁੰਨ ਜਾਂ ਕੁਛ ਹੋਰ ਆ ਉਹ ਘੋੜੇ 'ਤੇ ਹੀ ਜਾਂਦੀ ਆ।
ਠੀਕ ਹੈ ਬਾਈ। ਹੂੰ
ਹੁਣ ਤੁਸੀਂ ਬਸੇਰੀ ਦੇਖ ਲਈ ਆਪਣੇ ਘੋੜੇ ਵਰਗੀ, ਜਿਹੜੀ ਪਹਿਲੀ ਸੀਗੀ ਉਹ ਜਮਾਂ ਬਾਹੂਬਲੀ ਦੀ ਕਾਪੀ ਸੀਗੀ, ਬਾਕੀ ਉਹ ਮਾਰਕਾ 'ਤੇ ਬਸ ਉਹੀ ਚੀਜ਼ ਦਾ ਫਰਕ ਪੈਂਦਾ ਇਕੱਲਾ।
ਹਾਂ ਠੀਕ ਹੈ ਬਾਈ। ਤੇ ਇੱਕ ਚੀਜ਼ ਹੋਰ ਦੇਖੀ ਆ ਬਾਈ ਬਲਵੰਤ, ਦੂਜੀਆਂ ਘੋੜੀਆਂ ਵੀ ਆਪਾਂ ਵੀਡੀਓ ਦੇ ਵਿੱਚ ਭਰਾਵਾਂ ਨੂੰ ਅੱਗੇ ਦਿਖਾ ਰਹੇ ਆ, ਤੇ ਜਿੰਨੇ ਵੀ ਜਾਨਵਰ ਆ ਤੁਹਾਡੇ ਕੋਲੇ ਤਕਰੀਬਨ ਸਾਰੇ ਤੋਰੇ ਵਾਲੇ ਆ, ਘੋੜੀਆਂ ਤੁਰਦੀਆਂ ਬਹੁਤ ਚੰਗਾ ਨੇ ਹਨਾ।
ਹਾਂਜੀ ਹਾਂਜੀ ਹਾਂਜੀ।
ਇਹ ਘੋੜੀ ਕਮੈਤ ਵੀ ਆ, ਜਿਵੇਂ ਤਾਜ਼ੀਆਂ ਸੂਈਆਂ ਵੀਆਂ ਘੋੜੀਆਂ ਸੀ, ਪਰ ਫਿਰ ਵੀ ਆ ਉਸ ਗੱਲੋਂ ਪਿੱਛੇ ਨਹੀਂ ਸੀ ਹਟਦੀਆਂ ਵੀ ਤੋਰੇ ਦੇ ਹੱਕ ਨੂੰ ਰੇਵੀਆ ਚੱਲ ਚੰਗੀ ਤੁਰਦੀ ਇਹ ਵੀ ਤੇ ਬਾਕੀ ਦੂਜੀਆਂ ਘੋੜੀਆਂ ਵੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ, ਇਹ ਜੋ ਚਾਲ ਵੀਰੇ ਬਹੁਤ ਵਧੀਆ, ਉਹ ਤਾਂ ਐਂ ਵੀ ਜੇ ਬੰਦਾ ਹੁਣ ਦਸ ਪੰਦਰਾਂ ਦਿਨ ਲਗਾਤਾਰ ਬਹਿ ਜਾਵੇ ਨਾ, ਫਿਰ ਚਾਲ ਪੂਰੀ ਦਿਖਾਉਣ ਲੱਗ ਜਾਂਦੀ ਆ।
ਹੂੰ। ਨਹੀਂ, ਆਮ ਤੌਰ ਤੇ ਜਿਵੇਂ ਅਸੀਂ ਦੇਖਦੇ ਹਾਂ ਆਪਾਂ ਬਾਹਰ ਅੰਦਰ ਤੁਰੇ ਫਿਰਦੇ ਤੇ ਬਈ ਉਹਦੇ 'ਚ ਜਿਹੜੀ ਕੋਈ ਘੋੜੀ ਬਾਹਲੇ ਟਾਈਮ ਤੋਂ ਕੱਢਦੇ ਹਾਂ ਜਾਂ ਆਪਾਂ ਮਹੀਨੇ ਡੇਢ ਮਹੀਨੇ ਤੋਂ ਦੋ ਮਹੀਨਿਆਂ ਤੋਂ ਬਾਈ ਗੈਪ ਪਾ ਕੇ, ਫਿਰ ਜਾਨਵਰ ਤੁਰਦਾ ਨਹੀਂ, ਪਰ ਫਿਰ ਵੀ ਇਹ ਸੋਹਣਾ ਤੁਰੀਆਂ ਨੇ ਬਾਈ ਘੋੜੀਆਂ।
ਠੀਕ ਹੈ ਨਾ। ਹਾਂਜੀ ਹਾਂਜੀ ਹਾਂਜੀ। ਤੁਰਦਾ ਨਹੀਂ। ਹਾਂਜੀ ਹਾਂਜੀ, ਉਹ ਤਾਂ ਕਈ ਵਾਰੀ ਅੰਦਰੋਂ ਬਾਹਰ ਹੀ ਨਿਕਲਦੇ ਹੁੰਦੇ ਜਾਨਵਰ ਜੀ।
ਹਾਂ ਬਾਈ, ਤੇ ਦੂਜੀ ਬਾਈ ਇੱਕ ਜਿਹੜੀ ਆਪਾਂ ਕਾਲੀ ਘੋੜੀ ਫਲਮਾਈ ਆ, ਉਹ ਵੀ ਸੂਈ ਵੀ ਆ ਬਾਈ।
ਹਾਂਜੀ ਹਾਂਜੀ, ਜਿਹੜੀ ਮੱਥੇ ਫੁੱਲ ਵਾਲੀ ਕਹਿੰਦੇ ਨਾ।
ਤੇ ਜਿਹੜੀ ਆਪਣੀ ਪਹਿਲਾਂ ਬਾਈ ਬਾਹਰ ਬੰਨੀ ਵੀ ਸੀਗੀ, ਮੱਥੇ ਫੁੱਲ ਆ ਬਾਈ, ਕੁੰਡੀ ਵਾਲਾ ਕੰਨ ਆ ਜਿਹੜੀ, ਲੈਂਥ ਚੰਗੀ ਆ ਉਹਦੀ।
ਹਾਂਜੀ ਹਾਂਜੀ, ਜਿਹਦੇ ਮੱਥੇ ਫੁੱਲ ਆ ਤੇ ਦੋ ਪੈਰ ਦੋ ਪੈਰ ਚਿੱਟੇ ਆ। ਹਾਂਜੀ ਹਾਂਜੀ, ਉਹਦੇ ਮਗਰ। ਹਾਂਜੀ ਹਾਂਜੀ, ਕਾਲੀ ਬਸੇਰੀ ਆ ਉਹਦੇ ਮਗਰ ਤੇ ਮੱਥੇ ਬਲੇਜ ਵਾਲੀ ਇਕੱਲੀ, ਬਾਕੀ ਸਾਰੀ ਕਾਲੀ ਆ ਉਹ।
ਠੀਕ ਹੈ ਬਾਈ।
ਤੇ ਉਹ ਘੋੜਾ ਸੀਗਾ ਇੱਥੇ, ਉਹਦੀ ਬੱਚੀ ਆ ਉਹ। ਇੱਥੇ ਹਰਿਆਣੇ 'ਚ ਜਿੰਨਾ ਕੋਲ ਹੰਟਰ ਘੋੜਾ ਨਹੀਂ ਹੈਗਾ, ਤੇ ਉਹਨਾਂ ਕੋਲ ਅਰਜਨ ਘੋੜਾ ਬੱਚਾ ਹੀ ਹੈ ਅਜੇ ਬਸੇਰਾ।
ਹੂੰ।
ਉਹ ਮੈਂ ਵੀਡੀਓ 'ਚ ਕੱਦ ਵੀ ਦਿਖਾ ਸੀ ਉਹਦਾ, ਪੈਂਹਠ ਇੰਚ ਐਂ ਕਹਿੰਦੇ ਸੀ ਕੁਛ, ਉਹ ਵੀ ਅਲੀਸਨ ਲੈਣ ਦਾ ਹੀ ਆ, ਉਹਦੀ ਬੱਚੀ ਆ ਉਹ।
ਠੀਕ ਹੈ ਬਾਈ। ਹੂੰ। ਠੀਕ ਹੈ।
ਤੇ ਜਿਹੜੀ ਘੋੜੀ ਆ ਉਹ ਅਨਨੋਨ ਹੈ ਮੇਰੇ ਹਿਸਾਬ ਨਾਲ, ਮੈਨੂੰ ਉਹਦਾ ਪਤਾ ਨਹੀਂ ਹੈਗਾ।
ਠੀਕ ਹੈ ਬਾਈ।
ਤੇ ਉਹ ਘੋੜੀ ਘੂੜੀ ਦੀ ਹਾਈਟ ਹੈਗੀ ਉਹਦੀ ਸਾਢੇ ਇਕਾਹਠ ਇੰਚ, ਤੇ ਪਰ ਉਹ ਚਾਲ ਆ ਜਿਵੇਂ ਕਹਿ ਦੋ ਵੀ ਉਹ ਤੇਤੀ ਚੌਂਤੀ ਪੈਂਤੀ ਤੱਕ ਤਾਂ ਉਹ ਜਾਂਦੀ ਆ, ਉਹ ਰੋਕਣੀ ਪੈਂਦੀ ਆ ਵੀ ਰੁਕ ਜਾ, ਬਾਹਲੀ ਭੱਜਦੀ ਆ।
ਹੂੰ। ਹੂੰ। ਆ ਕਮੈਤ ਘੋੜੀ ਨਾਲੋਂ ਵੀ ਜ਼ਿਆਦਾ ਤੁਰਦੀ ਆ ਬਾਈ ਹਨਾ।
ਨਹੀਂ, ਕਮੈਤ ਘੋੜੀ ਤਾਂ ਵੀਰੇ ਤਾਂ ਨੋਰਮਲ ਤੁਰਨ ਵਾਲੀਆਂ ਜਿਵੇਂ ਕਹਿ ਦਈਏ, ਉਹ ਜਿਵੇਂ ਕਹਿ ਦਈਏ ਕਹਿੰਦੇ ਜੇ ਬੰਦਾ ਕੋਈ ਖੇਡ 'ਚ ਵੀ ਬੰਦਾ ਪਾ ਸਕਦਾ ਪਾਉਣੀ ਹੋਵੇ, ਕੋਈ ਬੰਦਾ ਹਿੰਮਤ ਵਾਲਾ ਹੋਵੇ ਨਾ ਵੀ ਜਿਹੜਾ ਪ੍ਰੈਕਟਿਸ ਕਰਾਵੇ ਫੇਰ।
ਹਾਂ, ਉਹ ਜਿਵੇਂ ਚਾਲ ਵਾਲੀ ਜਿਹੜੇ। ਹਾਂ।
ਮੈਂ ਕਿ ਤੀਹ ਪੈਂਤੀ ਤੱਕ ਤਾਂ ਸਾਡੀ ਦੇਖੀ ਹੋਈ ਆ ਤੁਰਦੀ ਆ।
ਹੂੰ।
ਹਾਂਜੀ, ਨਾ ਹੀ ਉੱਤੇ ਕੋਈ ਹਿੱਲਣ ਦਿੰਦੀ ਹੈ, ਇਹ ਨਹੀਂ ਹੈਗਾ ਵੀ ਬੰਦਾ ਉੱਤੇ ਬੁੜਕੀ ਜਾਵੇ ਜਾਂ ਕੁਛ ਹੋਰ ਆ, ਆਰਾਮ ਨਾਲ ਚਾਹੇ ਪਾਣੀ ਦਾ ਗਲਾਸ ਲੈ ਕੇ ਬਹਿ ਜਾਓ ਉੱਤੇ।
ਹੂੰ। ਹਾਂ, ਆਮ ਤਾਂ ਅਸੀਂ ਅੱਜ ਥੋੜ੍ਹੀ ਜਿਹੀ ਘੱਟ ਹੀ ਤੋਰੀ ਆ ਘੋੜੀ, ਉਹ ਕਾਰਨ ਕੀ ਸੀ, ਕਈ ਵਾਰੀ ਪਈ ਹੋਵੇ ਜਾਂ ਰਸਤਾ ਨਹੀਂ ਹੁੰਦਾ ਜਾਂ ਤਾਜ਼ੀ ਸੂਈ ਵੀ ਫਿਰ ਕਰ।
ਹਾਂਜੀ ਹਾਂਜੀ। ਉਹ ਨਹੀਂ, ਬਾਕੀ ਬਾਈ ਬ- ਬੱਚੇ ਵੀ ਥੋੜ੍ਹੇ ਦਿਨ ਹੀ ਹੋਇਆ, ਮੈਨੂੰ ਲੱਗਦਾ ਹਫ਼ਤਾ ਹੀ ਹੋਇਆ ਜੀ ਸਾਰੇ।
ਹਾਂਜੀ ਹਾਂਜੀ ਬਾਈ, ਪਰ ਫਿਰ ਵੀ ਦੱਸਦੀ ਆ ਵੀ ਚਾਲ ਚੰਗੀ ਆ ਘੋੜੀ ਦੇ ਵਿੱਚ ਬਾਈ।
ਹੂੰ, ਹਾਂਜੀ ਹਾਂਜੀ ਹਾਂਜੀ।
ਤੇ ਮੰਨ ਲਓ ਵੀ ਇਹਦਾ ਵੀ ਆਪਣਾ ਸੇਲ ਦਾ ਵਿਚਾਰ ਹੈਗਾ ਹੀ ਆ ਇਸ ਘੋੜੀ ਦਾ।
ਹਾਂਜੀ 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 ਹਾਂਜੀ।
ਠੀਕ ਹੈ ਬਾਈ। ਤੇ ਇੱਕ ਘੋੜੀ ਆਪਾਂ ਬੱਚੇ ਵਾਲੀ ਹੋਰ ਫਿਲਮਾਈ ਸੀ ਬਾਈ, ਜਿਹੜੀ ਤੁਸੀਂ ਦੱਸਦੇ ਸੀਗੇ ਵੀ ਕੁਛ ਟਾਈਮ ਪਹਿਲਾਂ ਸੂਪੀ, ਮਹੀਨਾ ਪਹਿਲਾਂ ਸੂਪੀ ਬਾਈ।
ਅੱਛਾ, ਹਾਂਜੀ ਹਾਂਜੀ, ਉਹ ਕਾਲੀ ਸਾਰੀ ਕਾਲੀ ਸਾਗ ਹੀ ਜੈਡ ਬਲੈਕ ਆ ਜਿਵੇਂ ਕਹਦੀ, ਮੱਥੇ ਉਹਦੇ ਬਸ ਧਾਰੀ ਜਿਹੀ ਆ ਬਲੇਜ ਵਾਲੀ।
ਹੂੰ।
ਤੇ ਉਹ ਵੀ ਜਾਣੀ ਕਿ ਉਹੀ ਬੱਚੇ ਉਹਦੇ ਮਗਰ ਬਸੇਰਾ ਹੈਗਾ, ਤੇ ਉਹ ਵੀ ਉਹ ਉਹੀ ਘੋੜੇ ਦਾ ਹੈਗਾ ਜਿਹੜਾ ਤੁਹਾਨੂੰ ਦੱਸ ਕੇ ਤੇ ਹੰਟਰ ਘੋੜਾ ਅਲੀਸਨ ਲੈਣ ਦਾ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਉਹ ਜਾਣੀ ਕਿ ਮਹੀਨਾ ਕੁ ਪਹਿਲਾਂ ਸੂਪੀ, ਉਹ ਤਾਂ ਹੀ ਬੱਚਾ ਥੋੜ੍ਹਾ ਜਿਹਾ ਛੋਟਾ ਲੱਗਦਾ ਦੇਖਣ ਨੂੰ, ਹਾਂ ਕਮਜ਼ੋਰ ਆ ਥੋੜ੍ਹਾ ਜਿਹਾ।
ਕਮਜ਼ੋਰ ਆ ਥੋੜ੍ਹਾ ਜਿਹਾ। ਹੂੰ।
ਉਹ ਦੋ ਤਿੰਨ ਦਿਨ ਤਾਂ ਉਹ ਸੀਸੀ ਦਾ ਦੁੱਧ ਪਿਆ, ਹੁਣ ਥਣ ਜਿਹਾ ਫੜਨ ਲੱਗ ਗਿਆ ਸੀ ਦੂਏ ਦਿਨ ਫਿਰ।
ਹੂੰ।
ਤੇ ਉਹ ਪਤਾ ਨਹੀਂ ਕੀ ਚੱਕਰ ਆ ਵੀ ਮਹੀਨਾ ਪਹਿਲਾਂ ਸੂਪੀ ਵਿਚਾਰੀ।
ਉਹ ਠੀਕ ਹੈ ਬਾਈ। ਉਸ ਘੋੜੀ ਦੀ ਆਪਾਂ ਨੂੰ ਕੋਈ ਲੈਣ ਦਾ ਜਾਂ ਘੋੜੇ ਬਾਰੇ ਪਤਾ ਵੀ ਕਿਹੜੇ ਘੋੜੇ?
ਹਾਂਜੀ ਹਾਂਜੀ। ਨਹੀਂ, ਉਹ ਉਹਦੀ ਲੈਣ ਦਾ ਨਹੀਂ ਆਪਾਂ ਘੋੜੀ ਉਹ ਵੀ ਹੁਣ ਲਾਉਣੀ ਆ।
ਤੇ ਉਹਦੀ ਉਮਰ ਤੇ ਹਾਈਟ ਕਿੰਨੀ ਹੋਣੀ ਆ ਬਾਈ?
ਇਹ ਜਿਵੇਂ ਦੋਹੇ ਘੋੜੀਆਂ ਜਿਹੜੇ ਪਹਿਲਾਂ ਵੀ ਦੱਸ ਕੇ ਹਟੇ ਆ ਵੀ ਬਸ ਚਾਰ ਪੰਜ ਸਾਲ ਦੀ ਇਹ ਆ, ਉਹ ਛੇ ਕੁ ਸਾਲ ਦੀ ਮਤਲਬ ਛੇ ਸਾਢੇ ਛੇ ਦੀ ਹੋਊਗੀ ਬਸ।
ਹੂੰ। ਠੀਕ ਹੈ। ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਬੱਚੇ ਤਾਂ ਹਜੇ ਬਾਈ ਛੋਟੇ ਹੀ ਆ, ਤਕਰੀਬਨ ਦਿਨਾਂ ਦੇ ਹੀ ਆ ਹਨਾ।
ਇੱਕ ਤਾਂ ਬਈ ਉਹ ਤਿੰਨ ਜਿਹੜੇ ਬਾਅਦ ਚੋਂ ਆ ਉਹ ਤਿੰਨ ਦੋ ਤਿੰਨ ਦਿਨਾਂ ਦਾ ਹੀ ਆ।
ਜਿਹੜੀ ਆ ਜਿਹੜੀ ਆਪਣੀ ਕਮੈਤ, ਹਾਂ, ਜਿਹੜੀ ਕਮੈਤ ਬਸ਼ੇਰੀ ਆਪਣੀ।
ਉਹ ਕਮੈਤ ਇਹ ਇਹਦੇ ਹਾਲੋ ਕੱਲ੍ਹ ਗਿਆਰਾਂ ਦਿਨ ਹੋਏ ਆ, ਕੱਲ੍ਹ ਕੱਲ੍ਹ ਘੋੜਾ ਛੱਡਿਆ ਸੀ ਇਹਦੇ।
ਹੂੰ।
ਕੱਲ੍ਹ ਇਹਨੂੰ ਜਾਣੀ ਕਿ ਸਿਲੇ 'ਚ ਅੱਗੇ ਵੀ ਰਹਿ ਗਈ ਸੀਗੀ, ਉਹ ਸਿਲੇ 'ਚ ਇਹਨੂੰ ਜੰਪ ਦੇਤਾ ਇੱਕ ਤਾਂ, ਹੁਣ ਇੱਕ ਸ਼ਾਇਦ ਕੱਲ੍ਹ ਨੂੰ ਸਵੇਰੇ ਦੇਵਾਂਗੇ।
ਸਿਲੇ 'ਚ ਹੀ ਆ। ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਜਿਹੜੀ ਉਹ ਕਾਲੀ ਆ ਬਾਈ, ਉਹ ਵੀ ਬੱਚੀ, ਉਹ ਕਿੰਨੇ ਚਿਰ ਦੀ ਆ? ਦੂਜੀ ਘੋੜੀ ਜਿਹੜੀ ਆਪਾਂ ਫਲਮਾਈ ਆ ਦੋ ਨੰਬਰ ਤੇ ਮੱਥੇ ਫੁੱਲ ਵਾਲੀ।
ਹਾਂਜੀ ਹਾਂਜੀ ਉਹ ਉਹ ਹੈਗੀ ਪੰਜ ਕੁ ਸਾਲ, ਸਾਢੇ ਪੰਜ ਸਾਲ ਦੀ ਇੰਨੀ ਕੁ ਆ।
ਨਹੀਂ, ਬੱਚੀ ਦੀ ਉਮਰ ਕਿੰਨੀ ਕੁ ਹੋ ਗਈ ਹੋਣੀ, ਕਿੰਨੇ ਕੁ ਦਿਨਾਂ ਦੀ?
ਬੱਚੀ ਵੀਰੇ ਉਹ ਤਾਂ ਉਹ ਤਾਂ ਤਕਰੀਬਨ ਵੀਹ ਕੁ ਦੀ ਹੋਊ, ਇੱਕ ਹਫ਼ਤੇ ਜਾਂ ਬਸ ਅੱਠ ਦਿਨਾਂ ਦੀ ਹੋਊ ਜਾਂ ਸੱਤ ਦੀ।
ਬਸ ਮੰਨ ਲਓ ਇੱਥੇ ਕੁ ਜਿਹੀ ਆ ਸਾਰੇ।
ਹਾਂ, ਇਕੱਠੀਆਂ ਹੀ ਸੂਈਆਂ ਵੀਰੇ, ਬਸ ਤਿੰਨ ਚਾਰ ਦਿਨਾਂ ਦੇ ਫਰਕ ਹੈ ਨਾ, ਸਾਰੀਆਂ ਲਗਾਤਾਰ ਹੀ ਸੂਪੀਆਂ।
ਠੀਕ ਹੈ ਬਾਈ।
ਪਹਿਲਾਂ ਉਹ ਸੂਪੀ ਆਪਣੀ ਕਮੈਤ, ਉਦੋਂ ਤਿੰਨ ਚਾਰ ਦਿਨਾਂ ਬਾਅਦ ਉਹ ਸੂਪੀ, ਉਦੋਂ ਬਾਅਦ ਤਿੰਨ ਚਾਰ ਦਿਨਾਂ ਬਾਅਦ ਉਹ ਸੂਪੀ, ਐਂ ਬਸ ਸੂੰਦੇ ਆ।
ਹੂੰ। ਤੇ ਜਿਹੜੀ ਬਾਈ ਇਹ ਥੋੜ੍ਹੀ ਜਿਹੀ ਪਹਿਲਾਂ ਸੂਪੀ ਘੋੜੀ, ਇਹਦੀ ਹਾਈਟ ਕਿੰਨੀ ਦੱਸਿਆ ਤੁਸੀਂ?
ਇਹ ਇਹ ਸਾਢੇ ਸੱਠ ਇੰਚ ਵੀਰੇ।
ਸਾਢੇ ਸੱਠ ਇੰਚ। ਤੇ ਵੈਸੇ ਸ਼ਰੀਫ ਬਹੁਤ ਆ ਬਾਈ ਘੋੜੀ ਇਹ ਵੀ, ਹਨਾ?
ਹਾਂਜੀ, ਇਹ ਸਾਢੇ ਨਹੀਂ ਸਾਊ ਵਾਲੀ ਦੀ ਤਾਂ ਤੁਹਾਨੂੰ ਦੱਸੀ ਜਾਂਦਾ ਵੀ ਉਹਨੂੰ ਦੁੱਧ ਪਿਆਇਆ ਅਸੀਂ ਦੋ ਦਿਨ, ਉਹ ਚੋ ਕੇ ਪਿਆਉਂਦੇ ਰਹੇ ਆ, ਇੱਕ ਵਾਰੀ ਲੱਤ ਨਹੀਂ ਹਿਲਾਈ ਵਿਚਾਰੀ ਨੇ।
ਹਾਂ ਹਾਂ। ਹੂੰ।
ਇਹਦਾ ਦੁੱਧ ਚੋਂਦੇ ਸੀਗੇ, ਉਹਨੂੰ ਸੀਸੀ ਭਰ ਕੇ ਪਿਆਉਂਦੇ, ਯਾਨੀ ਕਿ ਇਹਨੂੰ ਇੱਕ ਜਾਂ ਡੇਢ ਦਿਨ ਪਿਆ ਹੈਗਾ, ਦੂਜੇ ਦਿਨ ਫਿਰ ਸ਼ਾਮ ਤੱਕ ਆਪੇ ਪੀਣ ਲੱਗ ਗਿਆ ਸੀਗਾ।
ਠੀਕ ਆ ਬਾਈ।
ਹਾਂਜੀ
ਠੀਕ ਹੈ ਜੀ। ਤੇ ਜਿਹੜੀ ਇੱਕ ਆਪਾਂ ਚੰਗੇ ਸਾਈਜ਼ ਦੀ ਜਿਹਦੇ ਮਗਰ ਪਟਵਾਰੇ ਆਪਣਾ ਸੌਰੀ ਖਲੀਫੇ ਦੀ ਬਸ਼ੇਰੀ ਆਈ ਹੈ ਬਾਈ, ਉਹ ਘੋੜੀ ਵੀ ਬਹੁਤ ਜ਼ਿਆਦਾ ਚੰਗੀ ਆ, ਉਹਦੀ ਲਾਈਨ ਲੂਣ ਦੱਸਿਓ ਕਿਹੜੀ ਆ?
ਹਾਂਜੀ ਹਾਂਜੀ। ਹਾਂਜੀ, ਉਹ ਉਹ ਦੇਵਲੀ ਲੈਣ ਦੀ ਆ ਵੀਰੇ, ਉਹ ਵੀ ਸਾਢੇ ਕੁ ਸੱਠ ਇੰਚ ਦੀ ਆ ਅਤੇ ਉਹਦੀ ਬੇਲ ਬੂਲ ਬਾਹਲੀ ਚੰਗੀ ਆ ਤਾਂ ਕਰਕੇ ਥੋੜ੍ਹੀ ਜਿਹੀ।
ਅੱਛਾ। ਹੂੰ।
ਅਤੇ ਇੱਕ ਬਸ ਉਹਦਾ ਇੱਕ ਇੱਕ ਹੀ ਬਸ ਉਹਦੇ 'ਚ ਕਹਿ ਦਈਏ ਵੀ ਔਗਣ ਆ ਬਸ, ਉਹ ਇੱਕ ਬੰਦੇ ਦੇ ਧਾਇਦੀ ਆ ਵਾਲਾ, ਦੂਜੇ ਬੰਦੇ ਨੂੰ ਕਹਿੰਦੇ ਆ ਬਾਹਰ ਕੱਢ ਲਓ ਫੇਰ ਕਿਸੇ ਨੂੰ ਕੁਛ ਨਹੀਂ ਕਹਿੰਦੀ, ਪਰ ਜਾਣੀ ਕਿ ਬੰਨੀ ਹੋਈ ਆ ਫੇਰ ਕਿਨਾ ਨੱਕ ਬੁੱਲ ਦੇ ਹਰੇਕ ਨੂੰ ਦਿਖਾਉਂਦੀ ਆ।
ਹੂੰ।
ਜਿਹੜਾ ਬੰਦਾ ਪੱਠੇ ਪਾਉਂਦਾ ਕੋਲੇ ਰਹਿੰਦਾ ਉਹਦੇ ਜਾਂ ਉਹਨੂੰ ਖੋਲ੍ਹਦਾ ਕਰਦਾ, ਉਹਨੂੰ ਕੁਛ ਨਹੀਂ ਕਹਿੰਦੀ ਹੈਗੀ।
ਮੰਨ ਲਓ ਮਾਲਕ ਮੰਨਦੀ ਹੈ ਜਿਵੇਂ ਆਪਾਂ ਕਹਿ ਦਿੰਦੇ।
ਹਾਂ, ਇੱਕ ਵਾਰ ਇੱਕ ਬੰਦੇ ਨੂੰ ਮਾਲਕ ਮੰਨਦੇ ਉਹ, ਜਿਹਨੂੰ ਮਰਜ਼ੀ ਮੰਨ ਲਵੇ।
ਹੂੰ। ਉਹ ਘੋੜੀ ਦੇ ਬਾਈ ਮੱਥੇ ਤੇ ਬਲੇਜ ਆ, ਬਾਕੀ ਪੈਰ ਕਿੰਨੇ ਚਿੱਟੇ ਆ?
ਦੋ ਪੈਰ ਚਿੱਟੇ ਆ ਮਗਰਲੇ ਉਹਦੇ।
ਦੋ ਪੈਰ ਚਿੱਟੇ ਆ।
ਹਾਂਜੀ ਹਾਂਜੀ।
ਹਾਈਟ ਸਾਢੇ ਸੱਠ ਦੀ।
ਹਾਈਟ ਸਾਢੇ ਸੱਠ ਇੰਚ ਉਹਦੀ। ਹਾਂ,
ਵੈਸੇ ਬਾਡੀ ਬੂਡੀ ਦੀ ਬੜੀ ਖੁੱਲੀ ਆ ਬਾਈ।
ਨਹੀਂ ਖੁੱਲ੍ਹੀ ਆ ਵੀਰੇ, ਉਹ ਲੰਬੀ ਲੰਬੀ ਬਾਹਲੀ ਆ ਇੱਕ ਤਾਂ, ਅਤੇ ਬਾਕੀ ਬੱਚੇ ਚੰਗੇ ਦਿੰਦੀ ਆ ਉਹ, ਸੇਰੀ ਉਹ ਚੰਗੀ ਬਹੁਤ ਆ ਵਿਚਾਰੀ।
ਹਾਂ ਬਾਈ, ਬੱਚੀ ਦਾ ਸਾਈਜ਼ ਸੂਜ ਜੇ ਆਪਾਂ ਦੇਖੀਏ, ਕਿੰਨੇ ਮਹੀਨਿਆਂ ਦੀ ਹੋ ਗਈ ਬੱਚੀ ਉਹ?
ਉਹ ਵੀਰੇ ਨੌ ਕੁ ਮਹੀਨਿਆਂ ਦੀ ਆ।
ਤੇ ਕੱਦ ਦੇਖੋ ਬਾਈ ਕਿੰਨਾ ਕਰੀ ਖੜੀ ਹੈ ਹਨਾ।
ਕੱਦ ਦੇ ਘੋੜੀ ਦੇ ਬਰੋਬਰ ਵਾਂਗੂ ਲੱਗੀ ਜਾਂਦੀ ਆ, ਥੋੜ੍ਹੀ ਫਰਕ ਆ ਉਹਦਾ।
ਹੂੰ। ਮੇਰਾ ਖਿਆਲ ਆ ਵੀ ਨਾ ਬਾਹਲਾ ਅਠਵੰਜਾ ਤੋਂ ਉਨਾਹਠ ਇੰਚ ਦੇ ਵਿੱਚ ਹਾਈਟ ਹੋਣੀ ਹੋ ਗਈ, ਅਠਵੰਜਾ ਕੁ ਤਾਂ ਹੋ ਗਈ ਹੋਣੀ ਹੈ ਹਨਾ।
ਇਹ ਇੰਨੀ ਤਾਂ ਅਠਵੰਜਾ ਤਾਂ ਹੋਊਗੀ ਵੀਰੇ। ਹਾਂ, ਹੋਊਗੀ ਹੋਊਗੀ।
ਤੇ ਬਾਕੀ ਬਾਲ ਭੌਰੀਆਂ ਦੀ ਸਾਫ।
ਬਾਕੀ ਖਲੀਫੇ ਦੇ ਵੀਰੇ ਆਏਂ ਆ ਬੱਚੇ ਥੋੜ੍ਹੇ ਬਾਡੀ ਤੇ ਕੱਦ ਕਦੋਂ ਤਾਂ ਥੋੜ੍ਹੇ ਜ਼ਿਆਦੇ ਹੁੰਦੇ ਆ, ਉਹ ਗੱਲੋਂ ਤਾਂ ਨਹੀਂ ਮਾਰ ਖਾਂਦਾ ਕਿਸੇ ਪਾਸਿਓਂ।
ਹੂੰ। ਹੂੰ। ਬਾਕੀ ਸੁਨੱਖੀ ਬਹੁਤ ਆ ਬੱਚੀ, ਲੈਂਥ ਨੂੰ।
ਬਾਕੀ ਸੁਨੱਖੀ ਬਹੁਤ, ਪਰ ਉਹਦੇ ਵਿੱਚ ਇੱਕ ਵਿਚਾਰੀ ਦੇ ਇੱਕ ਅੱਖ ਮਨਾਖੀ ਆ, ਇੱਕ ਅੱਖ, ਹਾਂਜੀ, ਬਾਕੀ ਸਾਰਾ ਕੁਛ ਕੋਈ ਚੱਕਰ ਨਹੀਂ।
ਠੀਕ ਆ ਬਾਈ। ਜਮਾਂਦਰੂ ਹੀ ਆਏ ਆ ਬਾਈ ਉਹ?
ਨਹੀਂ, ਜਮਾਂਦਰੂ ਵੀ ਜੋ ਜੰਮੀ ਆਈ ਸੀਗੀ, ਜੰਮਣ ਸਾਰੀ ਆਈ ਸੀਗੀ।
ਹੂੰ। ਤੇ ਘੋੜੀ ਬਾਈ ਇਹ ਦੁਬਾਰੇ ਗੱਭਣ ਕਰਾਤੀ ਆਪਾਂ?
ਇਹ ਆਪਣੇ ਦੂਜੇ ਤੋਂ ਅ- ਅ- ਅਰਜਨ ਤੋਂ ਕਰਾਈ ਹੋਈ ਆ ਵੀਰੇ।
ਚੈੱਕ ਪਾਸ ਹੋ ਗਈ?
ਚੈੱਕ ਇਹ ਤਾਂ ਵੀਰੇ ਸੂਣ ਵਾਲੀ ਹੋਈ ਆ, ਇਹਦੇ ਵਿੱਚ ਚਾਰ ਕੁ ਮਹੀਨੇ ਰਹਿੰਦੇ ਆ।
ਠੀਕ ਆ, ਸਿਲੇ 'ਚ ਹੀ ਮਿਲਾਤੀ ਸੀ ਇਹ?
ਹਾਂ, ਨਹੀਂ ਨਹੀਂ, ਇਹ ਦੋ ਢਾਈ ਮਹੀਨੇ ਤੋਂ ਬਾਅਦ ਮਿਲਾਈ ਸੀ, ਦੋ ਕੁ ਮਹੀਨਿਆਂ ਦੀ।
ਅੱਛਾ ਅੱਛਾ, ਠੀਕ ਆ ਬਾਈ।
ਮੰਨ ਕੇ ਚੱਲੋ ਇਹ ਹੁਣ ਉਹ ਦੋ ਮਹੀਨੇ ਘੱਟ ਕਰ ਲਓ, ਨੌਵਾਂ ਦੀ ਹੈ, ਸੱਤਾਂ ਦੀ ਹੋਊ ਜਾਂ ਸਾਢੇ ਛੇਆਂ ਦੀ, ਇੱਥੇ ਕੁ ਬਸ ਹੈਗੀ ਆ।
ਠੀਕ ਆ ਬਾਈ। ਤੇ ਦੂਜੀਆਂ ਘੋੜੀਆਂ ਚੋਂ ਵੀ ਚੈੱਕ ਪਾਸ ਹੋਈਆਂ ਵੀ ਨੇ ਉਹ ਤਾਂ, ਪਰ ਸੌਰੀ ਚੈੱਕ ਪਾਸ ਤਾਂ ਅੱਗੇ ਉਹਨੇ ਮੇਟ ਕਰਾਤੀਆਂ ਆਪਾਂ।
ਉਹ ਨਹੀਂ, ਇੱਕ ਇੱਕ ਨੂੰ ਜੰਪ ਦਿੱਤਾ, ਦੂਜਿਆਂ ਨੂੰ ਵੀ ਸਿਲੇ 'ਚ ਜੰਪ ਦੇ ਦਾਂਗੇ, ਚਲੋ ਜੇ ਰਹਿ ਗਈਆਂ ਠੀਕ ਆ।
ਹੂੰ।
ਇਹ ਤਾਂ ਰਹਿ ਜਾਂਦੀ ਜਿਹੜੀ ਕਮੈਤ ਆ, ਇਹ ਤਾਂ ਪੱਕੀ ਰਹਿ ਜਾਂਦੀ ਆ।
ਠੀਕ ਆ ਬਾਈ।
ਦੂਜਿਆਂ ਦਾ ਆਪਾਂ ਨੂੰ ਪਤਾ ਨਹੀਂ, ਉਹ ਤਾਂ ਹੁਣ ਛੱਡ ਕੇ ਪਤਾ ਲੱਗ ਜਾਊਗਾ।
ਹਾਂ ਹਾਂ ਹਾਂ।
ਹੁਣ ਜੇ ਕੋਈ ਆਊਗਾ ਬੰਦਾ ਤੇ ਜੇ ਜੰਪ ਨੂੰ ਚਾਹੀਦਾ ਹੋਊਗਾ, ਜੰਪ ਆਪਾਂ ਦੇ ਵੀ ਦੇਵਾਂਗੇ, ਠੀਕ ਹੈ ਨਾ, ਉਹ ਨਹੀਂ ਕੋਈ ਚੱਕਰ ਹੈਗਾ।
ਹੂੰ। ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਬਾਕੀ ਇੱਕ ਆਪਾਂ ਮੱਝੂ ਕੇ ਲੈਣ ਦੀ ਫਲਮਾਈ ਆ ਨੀਲੀ, ਮੱਝੂ ਕੇ ਲੈਣ ਦੀ ਹੋਈ ਆ ਉਹ?
ਇੱਕ ਨੀਲੀ, ਹਾਂਜੀ ਹਾਂਜੀ ਹਾਂਜੀ। ਮੱਝੂ ਕੇ ਲੈਣ ਅਬਾਦਤ ਅਬਾਦਤ ਘੋੜਾ ਨਹੀਂ ਸੀ, ਉਹਦੀ ਬੱਚੀ ਆ ਉਹ।
ਹਾਂਜੀ ਬਾਈ, ਠੀਕ ਹੈ ਬਾਈ।
ਉਹ ਤਕਰੀਬਨ ਸਾਢੇ ਕੁ ਤਿੰਨ ਸਾਲ ਦੀ ਗੇੜ 'ਚ ਉਮਰ ਆ ਉਹਦੀ, ਬਸੇਰੀ ਹੋਈ ਆ, ਤਾਂ ਪਹਿਲੀ ਵਾਰੀ ਭਰਾਈ ਆ ਉਹ।
ਹੂੰ। ਕਿਹੜੇ ਤੋਂ ਮਿਲਾਤੀ ਉਹ?
ਉਹ ਆਪਣੇ ਦੂਜੇ ਅਰਜਨ ਹੀ ਛੱਡਿਆ ਉਹ 'ਤੇ ਵੀ।
ਅੱਛਾ।
ਉਹ ਪੰਜਾਹ ਪਚਵੰਜਾ ਦਿਨ ਹੋ ਗਏ, ਚੈੱਕ ਕਰਾਉਣੀ ਆ ਹਜੇ ਅਤੇ ਦੋ ਚਾਰ ਦਿਨਾਂ ਵਿੱਚ ਚੈੱਕ ਕਰਾ ਦਾਂਗੇ।
ਹੂੰ।
ਉਹ ਤਕਰੀਬਨ ਹੀਟ ਕੱਢੀ ਮੇਰੇ ਹਿਸਾਬ ਨਾਲ ਤਕਰੀਬਨ ਸੌ ਪਰਸੈਂਟ ਗੱਭਣੀ ਆ।
ਠੀਕ ਹੈ ਬਾਈ। ਹੂੰ।
ਚਲੋ ਬਾਕੀ ਚੈੱਕ ਕਰਾ ਕੇ ਪਤਾ ਲੱਗ ਜੂਗਾ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਉਹਦੀ ਹਾਈਟ ਕਿੰਨੀ ਆ ਬਾਈ?
ਸਾਢੇ ਸੱਠ ਇੰਚ ਹੋ ਗਈ।
ਤਕਰੀਬਨ ਫਿਰ ਮੇਰਾ ਖਿਆਲ ਹਜੇ ਦੋ ਦੰਦ ਹੀ ਲੱਗੀ ਹੋਊ ਹਨਾ ਉਹ?
ਦੋ ਦਿਨ ਤੋਂ ਹੋਈ ਹੋਈ ਆ, ਮੈਂ ਚੈੱਕ ਨਹੀਂ ਕੀਤੀ ਸਰ, ਚਾਰ ਲੱਗ ਗਈ ਕਿ ਨਹੀਂ ਲੱਗ ਗਈ ਮੈਨੂੰ ਪਤਾ। ਸਾਢੇ ਤਿੰਨ ਸਾਲ ਦਾ ਜਾਣੀ ਚਾਰ ਸਾਲ ਦੇ ਵਿੱਚ ਉਮਰ ਆ ਉਹਦੀ, ਜਾਣੀ ਕਿ ਭਰਾਈ ਪਹਿਲੀ ਵਾਰੀ ਆ।
ਹੂੰ। ਠੀਕ ਹੈ ਬਾਈ।
ਉਹ ਮੈਂ ਇੱਥੋਂ ਹੀ ਲਈ ਸੀ ਆ ਮਾਣੂਕਿਆਂ ਤੋਂ, ਅਤੇ ਆਹ ਉਹਨੂੰ ਲਈ ਨੂੰ ਹੋ ਗਏ ਛੇ ਕੁ ਮਹੀਨੇ।
ਹੂੰ।
ਉਹ ਕਹਿੰਦੇ ਗੱਭਣ ਆ, ਅਤੇ ਜੋ ਘਰੇ ਆ ਕੇ ਚੈੱਕ ਕਰਾਈ ਜਦੋਂ ਖਾਲੀ ਸੀਗੀ, ਅਤੇ ਚੱਲ ਅਸੀਂ ਕਿਹਾ ਨਹੀਂ ਹੈਗਾ ਬੜਾ, ਚੱਲ ਕੋਈ ਨਾ ਸਾਡੇ ਯਾਰ, ਆਪਦਾ ਘੋੜਾ ਛੱਡ ਲਿਆ ਸੀ ਫਿਰ।
ਠੀਕ ਹੈ ਬਾਈ। ਹੂੰ। ਤੇ ਲੈਂਥ ਵਾਈਜ਼ ਬਾਈ ਉਹ ਚੰਗੀ ਬਹੁਤ ਆ ਹਨਾ, ਕੰਨਾਂ ਕੁੰਨਾਂ ਦੀ ਸੁਨੱਖੀ, ਗਰਦਨ ਵੀ ਬੜੀ ਪਤਲੀ ਤੇ ਲੰਮੀ ਆ ਉਹਦੀ ਬਰੀਕੀ।
ਨਾ ਬੇਲ ਬਹੁਤ ਆ ਵੀਰੇ, ਬੇਲ ਬਹੁਤ ਜ਼ਿਆਦਾ। ਹਾਂ ਹਾਂ ਹਾਂ। ਮੱਝੂ ਵਾਲੇ ਸਾਰੇ ਗੁਣ ਉਹਦੇ ਵਿੱਚ ਯਾਰ, ਜਿਵੇਂ ਕਹਿੰਦੇ ਨਾ ਮੱਝੂ ਵਾਲਾ ਕੋਈ ਇਹੋ ਜਿਹਾ ਹੈ ਨਹੀਂ ਗਾ ਵੀ ਜਿਹੜਾ ਗੁਣ ਨਾ ਹੋਵੇ ਉਹਦੇ ਵਿੱਚ।
ਹੂੰ। ਹੂੰ।
ਅਗਰੈਸ਼ਨ ਅਗਰੂਸ਼ਨ ਸਾਰਾ ਕੁਛ ਉਹੀ ਚੀਜ਼ ਆ।
ਬਿਲਕੁਲ ਬਾਈ। ਤੇ ਬਾਕੀ ਤੁਸੀਂ ਨਾ ਆਪਦਾ ਕੰਟੈਕਟ ਨੰਬਰ ਮੈਂਸ਼ਨ ਕਰ ਦਿਓ, ਜਿਹੜਾ ਭਰਾਵਾਂ ਨੂੰ ਆਪਾਂ ਦੇਣਾ, ਵੀਡੀਓ ਦੇ ਵਿੱਚ ਲਾ ਦਿਆਂਗੇ।
ਹਾਂਜੀ ਹਾਂਜੀ।
ਉਹ ਇੱਦਾਂ ਇੰਡੀਆ ਦਾ ਹੀ ਨੰਬਰ ਆ ਬਾਈ ਵੈਸੇ?
ਇਹ ਨੰਬਰ ਇੰਡੀਆ ਦੀ ਆ ਅਤੇ WhatsApp ਲਾ ਲਵੇ।
WhatsApp ਚੱਲਦਾ ਉੱਧਰੋਂ।
ਹਾਂ, ਇੱਧਰ ਤਾਂ ਹੁਣ ਵੈਸੇ ਦੂਜੇ ਲੋਟ ਵੀ ਲੱਗ ਜੂ, ਪਰ ਉਹ ਉਦੋਂ ਲੱਗਣਾ ਤਾਂ ਉੱਧਰ ਹੀ ਆ ਨਾ, ਅਤੇ ਤਾਂ ਕਰਕੇ WhatsApp ਹੀ ਲਾ ਲੈਣ, ਵਧੀਆ ਗੱਲ ਆ।
ਠੀਕ ਹੈ ਬਾਈ। ਤੇ ਬਾਈ ਉਹਦੇ 'ਚ ਕਈ ਵਾਰ ਬਲਵੰਤ ਬਾਈ ਐਂ ਹੁੰਦਾ ਵੀ ਟਾਈਮ ਟੂਮ ਦੀ ਉੱਧਰ ਥੋੜ੍ਹਾ ਜਿਹਾ ਭਰਾਵਾਂ ਨੂੰ ਉਵੇਂ ਮੈਂਸ਼ਨ ਕਰ ਦਿਓ ਵੀ ਕਿਹੜੇ ਟਾਈਮ ਤੋਂ ਨਾ,
ਨਹੀਂ ਨਹੀਂ, ਕੋਈ ਚੱਕਰ ਨਹੀਂ ਜੇ, ਨਹੀਂ ਨਹੀਂ ਕੋਈ ਚੱਕਰ ਨਹੀਂ, ਜਿਹੜਾ ਮਰਜ਼ੀ ਲਾ ਲੈਣ, ਬਾਈ ਚਾਂਸ ਨਾ ਚੱਕਿਆ ਤਾਂ ਮੈਂ ਬੈਕ ਕਾਲ ਕਰ ਲੂੰਗਾ, ਠੀਕ ਹੈ ਨਾ।
ਜਾਂ ਬਾਕੀ ਜਾਂ WhatsApp 'ਤੇ ਮੈਸੇਜ ਛੱਡ ਦੇ ਭਰਾ ਹਨਾ।
ਹਾਂ ਹਾਂਜੀ ਹਾਂਜੀ। ਵੈਸੇ ਸਾਡੇ 'ਤੇ ਕੋਈ ਫੋਨ ਲਾ ਲਿਆ, ਨੰਬਰ ਆ ਗਿਆ, ਮੈਂ ਬੈਕ ਕਾਲ ਕਰ ਲੈਣੀ, ਉਹ ਕੋਈ ਚੱਕਰ ਨਹੀਂ ਹੈਗਾ।
ਹੂੰ। ਜਾਂ ਆਪਣਾ ਮੇਰਾ ਖਿਆਲ ਆ ਜਿਹੜਾ ਇੱਧਰ ਆਪਣਾ ਕੈਨੇਡਾ ਅਮਰੀਕਾ ਨਾਲ ਟਾਈਮ ਪੀਰੀਅਡ ਦਾ ਸਵੇਰੇ ਅਤੇ ਸ਼ਾਮ ਦਾ ਸੈੱਟ ਆ ਜਾਂਦਾ।
ਸੇ ਆਪਣੇ ਦਾ ਬਸ ਹੁਣ ਟਾਈਮ ਉੱਥੇ ਚੇਂਜ ਹੋ ਜਾਣਾ ਬਾਈ। ਹੁਣ ਤਕਰੀਬਨ ਉੱਧਰ ਮੰਨ ਕੇ ਚੱਲੋ ਵੀ ਜਿਵੇਂ ਆਪਾਂ ਆਥਣ ਸਵੇਰ ਦਾ ਹੀ ਫਰਕ ਰਹਿ ਜਾਣਾ, ਯਾਨੀ ਕਿ ਅੱਧੇ ਘੰਟੇ ਦਾ ਫਰਕ ਹੁੰਦਾ ਵੀ ਆਥਣ ਸਵੇਰ ਦਾ ਹੀ ਫਰਕ ਆ ਬਸ।
ਹੂੰ। ਹਾਂ, ਜਾਂ ਬੰਦਾ ਸਵੇਰੇ ਲਾ ਲੇ ਜਾਂ ਸ਼ਾਮ ਨੂੰ ਲਾ ਲੇ, ਬਸ ਦੁਪਹਿਰੇ ਦੁਪੂਰੇ ਨਾ ਲਾਵੇ, ਉੱਧਰੋਂ ਫਿਰ ਰਾਤ ਹੁੰਦੀ ਹੈ, ਬਸ ਆਹੀ ਆ, ਹੋਰ ਤਾਂ ਕੀ ਹੈ।
ਹਾਂ ਹਾਂਜੀ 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 ਆਥਣ ਸਵੇਰ ਜਦੋਂ ਮਰਜ਼ੀ ਲਾਈ ਜਾਓ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਬਾਈ।
ਹਾਂਜੀ ਹਾਂਜੀ
ਅਤੇ ਬਾਕੀ ਡਿਟੇਲ ਤਾਂ ਆਪਾਂ ਭਰਾਵਾਂ ਨੂੰ ਸਾਰੀ ਕਲੀਅਰ ਕਰ ਹੀ ਦਿੱਤੀ ਬਾਈ ਹੈ ਨਾ।
ਹਾਂਜੀ ਹਾਂਜੀ ਹਾਂਜੀ
ਨੰਬਰ ਆਪਾਂ ਸਕਰੀਨ 'ਤੇ ਹੀ ਮੈਂਸ਼ਨ ਕਰ ਦਿਆਂਗੇ ਇੱਕ ਵਾਰ, ਵੈਸੇ ਤੁਸੀਂ ਦੱਸ ਵੀ ਦਿਓ।
ਹਾਂਜੀ। ਇੱਕ ਤਾਂ ਮੇਰਾ ਹੈਗਾ ਇਕਾਨਵੇਂ ਤਿੰਨ ਸੌ ਸੱਤ ਅਤੇ ਅੱਸੀ ਜੀਰੋ ਜੀਰੋ ਇੱਕ, ਅਤੇ ਦੂਜਾ ਹੈਗਾ ਛਿਹੱਤਰ ਨੌ ਸੌ ਸਤਾਹਠ ਅਤੇ ਉਨੱਤੀ ਚਾਰ ਸੌ ਅਠਤਾਲੀ।
ਹੂੰ। ਅੱਛਾ। ਹੂੰ। ਠੀਕ ਹੈ ਬਾਈ, ਦੋਨਾਂ ਨੰਬਰਾਂ 'ਚੋਂ ਜਿਹੜੇ 'ਤੇ ਮਰਜ਼ੀ, ਦੋਨਾਂ 'ਤੇ ਹੀ WhatsApp ਚੱਲਦਾ।
ਹਾਂਜੀ, ਜੀ ਤੇ ਮਰਜ਼ੀ ਤੇ ਮਰਜ਼ੀ। ਹਾਂ, ਦੋਨਾਂ 'ਤੇ WhatsApp ਚੱਲਦਾ।
ਠੀਕ ਹੈ ਬਾਈ।
ਹਾਂਜੀ ਹਾਂਜੀ
ਅਤੇ ਬਾਕੀ ਭਰਾਵਾਂ ਨੂੰ ਆਪਾਂ ਦੱਸ ਦਈਏ ਵੀ ਜਿਹੜਾ ਆਪਣਾ ਫਾਰਮ ਆ ਇਹ, ਜੇ ਕੋਈ ਭਰਾ ਆਉਣਾ ਚਾਹੁੰਦਾ ਤਾਂ ਪਿੰਡ ਤੋਂ ਬਾਹਰ ਬਾਹਰ ਹੈ ਨਾ,
ਹਾਂਜੀ ਹਾਂਜੀ। ਬਸ ਇੱਥੋਂ ਜਦੋਂ ਪਿੰਡ ਭੈਣੀ ਬੜੰਗਾ ਵੜ ਗਏ ਨਾ ਜੀ, ਇੱਥੇ ਕਿਸੇ ਨੂੰ ਕੁਛ ਕਹਿਣ ਦੀ ਲੋੜ ਨਹੀਂ ਹੈਗੀ।
ਗੇਟ ਤੋਂ ਐਂਟਰ ਹੋ ਕੇ।
ਇੱਕ ਵਾਰੀ ਐਂ ਕਹਿ ਦਿਓ ਵੀ ਘੋੜਿਆਂ ਦੇ ਫਾਰਮ 'ਤੇ ਜਾਣਾ, ਤੁਹਾਨੂੰ ਹਰੇਕ ਕੋਈ ਬੰਦਾ ਵੀ ਦੱਸ ਦੂਗਾ।
ਹਾਂ, ਬਾਹਰ ਬਾਹਰ ਖੇਤਾਂ ਦੇ ਵਿੱਚ ਬਾਈ ਆਪਾਂ
ਕਿਉਂ ਆਏਂ ਆਪਣੇ ਪਿੰਡ ਦਾ ਕਿਸੇ ਕੋਲ ਘੋੜੀ ਹੈਗੀ, ਆਪਣੇ ਕੋਲ ਹੀ ਇਕੱਲੇ ਘੋੜੇ ਤੇ ਫਾਰਮ ਵੀ ਆਪਣੇ ਇੱਥੇ।
ਪਿੰਡ ਦੇ ਵਿੱਚ ਬਾਈ ਆਪਣੇ ਕੋਲ ਹੀ ਆਉਣਾ ਇਸ ਵਕਤ।
ਹਾਂਜੀ, ਇਸ ਵਕਤ ਆਪਣੇ ਕੋਲ ਹੀ ਇੱਕ ਬੰਦੇ ਨੇ ਇੱਕ ਕੋਲ ਬਸੇਰੀ ਇੱਕ ਨਿੱਕੀ ਜਿਹੀ, ਬਾਕੀ ਹੋਰ ਕਿਸੇ ਕੋਲ ਕੋਈ ਨਹੀਂ ਹੈਗਾ ਇੱਥੇ।
ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ ਹਾਂਜੀ।
ਦਰਸ਼ਕੋ, ਜਿਵੇਂ ਬਾਈ ਬਲਵੰਤ ਨੇ ਆਪਾਂ ਨੂੰ ਸਾਰੀ ਗੱਲਬਾਤ ਜਾਨਵਰਾਂ ਬਾਰੇ ਕਲੀਅਰ ਕਰਤੀ ਵੀ ਦੋ ਤਾਂ ਜਿਹੜੇ ਬਛੇਰੇ ਆ ਮਾਰਵਾੜੀ ਸਟੱਡ ਸਰਵਿਸ ਵਾਸਤੇ ਓਪਨ ਕੀਤੇ ਵੇ ਆ, ਤੇ ਜੇ ਕੋਈ ਭਰਾ ਚਾਹੁੰਦਾ, ਕਿਸੇ ਦੀ ਸਲਾਹ ਬਣਦੀ ਆ, ਤਾਂ ਬਾਈ ਵਰਗੇ ਉਹਨਾਂ ਨੂੰ ਦੇ ਵੀ ਦੇਣਗੇ। ਤੇ ਉਸ ਤੋਂ ਇਲਾਵਾ ਜਿਹੜੀਆਂ ਹੋਰ ਘੋੜੀਆਂ ਨੇ ਫਾਰਮ ਦੇ ਉੱਤੇ, ਤਿੰਨ ਘੋੜੀਆਂ ਤਾਂ ਆਪਾਂ ਜਿਨ੍ਹਾਂ ਦੇ ਮਗਰ ਬੱਚੇ ਆ, ਸੂਈਆਂ ਵੀਆਂ ਨੇ ਤੇ ਸਿਲੇ ਦੇ ਵਿੱਚ ਮੇਟ ਕਰਾਤੀਆਂ ਜਿਹੜੀਆਂ ਜਿਨ੍ਹਾਂ ਦੇ ਦਿਨ ਉਵੇਂ ਹੋ ਗਏ ਗਿਆਰ੍ਹਵਾਂ ਤੇਰ੍ਹਵਾਂ ਦਿਨ, ਤੇ ਜਿਹੜੀਆਂ ਦੇ ਹੋਣ ਵਾਲੇ ਆ ਬੱਚਾ ਕੋਈ ਸੱਤ ਅੱਠ ਦਿਨ ਦਾ, ਉਹਨੂੰ ਬਾਈ ਕਹਿੰਦੇ ਵੀ ਆਪਾਂ ਮੇਟ ਕਰਾ ਕੇ ਦੇ ਦਿਆਂਗੇ। ਸੂਈਆਂ ਵੀਆਂ ਘੋੜੀਆਂ ਨੇ, ਕੋਈ ਐ ਨਹੀਂ ਵੀ ਕੋਈ ਤੁਹਾਨੂੰ ਗੱਭਣ ਰਖਾਉਣ ਦੇ ਵਿੱਚ ਕੋਈ ਸਮੱਸਿਆ ਆਜੂ, ਮਗਰ ਬੱਚੇ ਆ ਤੇ ਕਿਸੇ ਕਿਸਮ ਦੀ ਅੰਗਾਂ ਪੈਰਾਂ ਦੀਆਂ ਸਾਫ਼ ਨੇ। ਇੱਕ ਮੱਝੂ ਕੇ ਲੈਣ ਦੀ ਬੱਚੀ ਆਪਾਂ ਤੁਹਾਨੂੰ ਦਿਖਾਈ ਆ ਤੇ ਇੱਕ ਘੋੜੀ ਆਪਾਂ ਤੁਹਾਨੂੰ ਦੇਵਲੀ ਲੈਣ ਦੀ ਹੋਰ ਦਿਖਾਈ ਆ, ਜਿਹਦੇ ਮਗਰ ਖਲੀਫੇ ਦੀ ਬੱਚੀ ਆ। ਸੋ ਬਾਈ ਬਲਵੰਤ ਨੂੰ ਜਦੋਂ ਮਰਜ਼ੀ ਤੁਸੀਂ ਕਾਲ ਕਰ ਸਕਦੇ ਹੋ, WhatsApp number ਲੱਗੂਗਾ, ਕਿਤੇ ਡਾਇਰੈਕਟ ਕਾਲ ਤੁਸੀਂ ਕਰਨ ਬਹਿ ਜਾਓ ਤੇ WhatsApp ਤੇ ਤੁਸੀਂ ਮੈਸੇਜ ਵੀ ਕਰ ਸਕਦੇ ਹੋ ਇਹਨਾਂ ਨੰਬਰਾਂ ਤੇ, ਤੇ ਜਾਂ ਫੋਨ ਕਾਲ ਵੀ ਲਾ ਸਕਦੇ ਹੋ। ਸੋ ਮਿਲਦੇ ਹਾਂ ਕਿਸੇ ਨਵੇਂ ਫਾਰਮ ਦੇ ਨਾਲ, ਕਿਸੇ ਨਵੇਂ ਘੋੜੇ ਦੇ ਨਾਲ। ਸੋ ਉਦੋਂ ਤੱਕ ਲਈ ਜੁੜੇ ਰਹੋ ਸਾਡੇ PENDU ZIMIDAAR channel ਨਾਲ। ਧੰਨਵਾਦ ਜੀ ਦੋਸਤੋ, ਸਤਿ ਸ੍ਰੀ ਅਕਾਲ।